ਮੋਟਾਪਾ ਹੋਣਾ, ਸ਼ੂਗਰ ਹੋਣਾ, ਇਹ ਸਾਰੀਆਂ ਚੀਜ਼ਾਂ ਸਾਡੇ ਲਈ ਬੜੀਆਂ ਹੀ ਖਤਰਨਾਕ ਨੇ ਤੇ ਅੱਜ ਇਹਨਾਂ ਖਤਰਨਾਕ ਚੀਜ਼ਾਂ ਨੂੰ ਇੱਕੋ ਇੱਕ ਨੁਸਖਾ ਹੈਗਾ ਜਿਹੜਾ ਕੰਟਰੋਲ ਦੇ ਵਿੱਚ ਲਿਆ ਸਕਦਾ ਹੈ। ਜੇ ਇਹ ਛੋਟੇ ਛੋਟੇ ਇਹ ਮੂਲੀਆਂ, ਇਹ ਨਿੰਬੂ ਔਰ ਇਹ ਜਿਹੜਾ ਅਸੀਂ ਕਹਿ ਲਈਏ ਕਿ ਨਮਕ, ਸੇਂਧਾ ਨਮਕ, ਅਗਰ ਇਹ ਕੰਮ ਕਰਦੇ ਹੋਣ ਡਾਕਟਰ ਸਾਹਿਬ, ਫਿਰ ਸਾਨੂੰ ਕੈਪਸੂਲ ਦਵਾਈਆਂ ਲੈਣ ਦੀ ਕੀ ਲੋੜ ਹੈ?
ਦਵਾਈਆਂ 36 ਆਉਣਗੀਆਂ ਤੇ 36 ਜਾਣਗੀਆਂ, ਪਰ ਇਹ ਕਿਤੇ ਨਹੀਂ ਜਾਣ ਵਾਲੇ। ਇਹਨਾਂ ਨੂੰ ਸਾਡੇ ਸਰੀਰ ਦੇ ਨਾਲ, ਜਿਹੜੀ ਪ੍ਰਕਿਰਤੀ ਦੇ ਨਾਲ ਇਹਨਾਂ ਨੂੰ ਮੈਚ ਕਰਾਉਣਾ, ਸਿਰਫ ਇਹੀ ਖੇਡ ਹੈ। ਇਹ ਪਾਣੀ ਰੱਖਿਆ ਪਿਆ ਤੇ ਇਹ ਮੂਲੀ ਰੱਖੀ ਪਈ ਹੈ, ਕੱਦੂਕਸ਼ ਕੀਤੀ। ਇਹ ਕੱਦੂਕਸ਼ ਕਰਨ ਲਈ ਦਿਖਾ ਦਿੱਤਾ ਵੀ ਇਸ ਤਰ੍ਹਾਂ ਇਹਨੂੰ ਤੁਸੀਂ ਕੱਦੂਕਸ਼ ਕਰਕੇ ਇਹਦਾ ਪਾਣੀ ਕੱਢੋਗੇ ਤਾਂ ਕਿ ਛਿਲਕੇ ਦਾ ਜਿਹੜਾ ਇਹਨੂੰ ਸਾਂਭ ਕੇ ਰੱਖਦਾ ਇਸ ਪਾਣੀ ਨੂੰ, ਉਹ ਕਿੰਨਾ ਤਾਕਤਵਰ ਹੋਊਗਾ।
ਮੇਨ ਸਮੱਸਿਆ ਤਾਂ ਜੀ ਇਸ ਵੇਲੇ ਹੈ, ਬੰਦਾ ਰੋਟੀ ਖਾ ਲੈਂਦਾ, ਪੇਟ ਆਫਰ ਜਾਂਦਾ, ਮੁੜ ਕੇ ਭੁੱਖ ਨਹੀਂ ਲੱਗਦੀ, ਜਦੋਂ ਪੱਦ ਮਾਰਦਾ ਤੇ ਫਿਰ ਗੰਦੀ ਗੰਦੀ ਸਮੈਲ ਨਾਲ ਸਾਰਾ ਕਮਰਾ ਭਰ ਦਿੰਦਾ।
ਬਿਲਕੁਲ ਜੀ, ਇਹ ਹੁੰਦਾ ਕਮਜ਼ੋਰ ਪਾਚਨ ਸ਼ਕਤੀ, ਕਮਜ਼ੋਰ ਡਾਈਜੈਸ਼ਨ। ਉਹ ਕਿਉਂ ਹੁੰਦਾ ਹੈ ਕਿ ਸਾਡੀਆਂ ਆਦਤਾਂ ਹੀ ਇੰਨੀਆਂ ਵਿਗੜ ਚੁੱਕੀਆਂ ਨੇ। ਅੱਜ ਸਾਡੇ ਕੋਲ ਖਾਣਾ ਪੀਣਾ ਬਹੁਤ ਜ਼ਿਆਦਾ ਅਵੇਲੇਬਲ ਹੈ, ਹਰ ਥਾਂ 'ਤੇ ਸਾਨੂੰ ਜਿੱਥੇ ਵੀ ਜਾਈਏ ਖਾਣ ਨੂੰ ਪਹਿਲੇ ਮਿਲਦਾ। ਪੁਰਾਣੇ ਟਾਈਮ 'ਤੇ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀ। ਨਾ ਸਾਡੇ ਉੱਠਣ ਦਾ ਟਾਈਮ ਰਹਿ ਗਿਆ ਕੋਈ, ਨਾ ਸਾਡੇ ਸੌਣ ਦਾ ਟਾਈਮ ਰਹਿ ਗਿਆ। ਜਿਹੜੀਆਂ ਆਮ ਤੌਰ 'ਤੇ ਪਹਿਲੇ ਕੀ ਕਰਦੇ ਸੀ ਲੋਕ, ਸਵੇਰੇ ਉੱਠਦਿਆਂ ਸਾਰ ਪਹਿਲੇ ਕੁਛ ਨਾ ਕੁਛ ਖਾਣਾ ਖਾਂਦੇ ਸੀ। ਅੱਜ ਕੱਲ੍ਹ ਉਸ ਦੀ ਜਗ੍ਹਾ ਚਾਹ ਨੇ ਲੈ ਲਈ। ਹੁਣ ਤੁਸੀਂ ਉਹਦੇ 'ਚ ਕੱਚਾ ਸਮਾਨ ਥੋੜ੍ਹਾ ਜਿਹਾ ਹੋਰ ਪਾ ਤਾ, ਖਾਣਾ ਹੋਰ ਖਾ ਲਿਆ, ਤਾਂ ਉਹਦੀ ਜਿਹੜੀ ਉਹਨੇ ਪਚਣਾ ਸੀਗਾ, ਉਹ ਪਾਚਨ ਰਸਾਂ ਦੀ ਜਿਹੜੀ ਮਿਕਦਾਰ ਹੈ ਉਹ ਘੱਟ ਗਈ, ਉਹ ਘੱਟ ਗਈ। ਉਹ ਹੁਣ ਉਹਨੂੰ ਕਿਵੇਂ ਪਚਾਉਣਗੇ? ਹੁਣ ਚਾਰ ਮਹਿਮਾਨਾਂ ਦਾ ਪਤਾ ਲੱਗ ਗਿਆ ਵੀ ਹੋਰ ਆ ਗਏ, ਚੱਲ ਦੇ ਦਾਲ 'ਚ ਪਾਣੀ ਬਈ। ਮਤਲਬ ਕੀ ਹੋਇਆ ਇਹਦੇ ਨਾਲ ਕੀ ਹੋਊਗਾ? ਜਾਂ ਉਹਦੇ 'ਚ ਤੁਸੀਂ ਹੋਰ ਨਵੀਂ ਸਬਜ਼ੀ ਪਾਓਗੇ, ਦਾਲ ਪਾਓਗੇ, ਉਹ ਪਹਿਲੋਂ ਵਾਲੀ ਬਣੇਗੀ ਜਾਂ ਮਗਰ ਵਾਲੀ ਬਣੇਗੀ?
ਸਫ਼ਰ 'ਚ ਜਿਨ੍ਹਾਂ ਨੂੰ ਉਲਟੀਆਂ ਲੱਗਦੀਆਂ ਨੇ, ਬਹੁਤ ਮੇਰੇ ਦੋਸਤ ਵੀ ਹੈਗੇ ਨੇ, ਬਹੁਤ ਸਾਡੇ ਰਿਸ਼ਤੇਦਾਰ ਵੀ ਹੈਗੇ ਨੇ, ਉਹਨਾਂ ਨੂੰ ਇੱਕ ਗੋਲੀ ਆਉਂਦੀ ਹੈ, ਉਹ ਗੋਲੀ ਦੇ ਕੇ ਫਿਰ ਸਫ਼ਰ ਕਰਾਉਣਾ ਪੈਂਦਾ ਜੀ।
ਹੁਣ ਤੁਸੀਂ ਕੋਈ ਵੀ ਚੀਜ਼ ਹੈ ਇਹਨੂੰ ਚੱਕ ਲਓ, ਇਹਨੂੰ ਤੁਸੀਂ ਇੰਨਾ ਇੰਨਾ ਹਿਲਾ ਰਹੇ ਹੋ ਤਾਂ ਠੀਕ ਹੈ, ਇਹ ਓਵਰ ਹਿੱਲਣ ਲੱਗ ਗਿਆ, ਕੀ ਹੋਊਗਾ? ਬਾਹਰ ਆਊਗਾ। ਉਹੀ ਸਾਡੇ ਸਰੀਰ ਦੇ ਮੂਵਿੰਗ ਹੈ। ਫਿਲਹਾਲ ਜਿਹੜਾ ਮੈਂ ਤੁਹਾਨੂੰ ਨੁਸਖਾ ਦਿਖਾਉਣ ਜਾ ਰਿਹਾ, ਉਹ ਇਸ ਜਿਹੜੀ ਆਪਣੇ ਨੁਸਖੇ ਦੇ ਨਾਲ ਰਿਲੇਟ ਕਰੇਗਾ, ਉਹਦੇ 'ਤੇ ਬੇਸਡ ਹੈ। ਇਹਦੇ 'ਚ ਹਾਂ, ਇਹ ਉਹ ਸੇਮ ਬੇਸਡ ਹੈ। ਉਹਦੇ ਵਿੱਚ ਇਹਦੇ 'ਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਅਸੀਂ ਐਕਸਟਰਾ ਕਰ ਦਿੰਦੇ ਹਾਂ, ਕਿਉਂਕਿ ਜਿੰਨਾ ਬਹੁਤ ਜ਼ਿਆਦਾ ਪਾਚਨ ਵਿਗੜਿਆ ਤੋਂ ਵੱਡੀ ਸਾਡੇ ਅੰਦਰ ਲੀਵਰ ਹੀ ਹੈ। ਇਹਦੇ ਲਗਭਗ 60 ਤੋਂ ਉੱਪਰ ਫੰਕਸ਼ਨ ਨੇ ਬਾਡੀ ਦੇ ਅੰਦਰ, ਠੀਕ ਹੈ, ਜਿਹੜੇ ਇਹ ਕਰਦਾ। ਅਗਰ ਇਹ ਨਹੀਂ ਹੈਗਾ ਤਾਂ ਇਹਦਾ ਮਤਲਬ ਹੈ ਤੁਸੀਂ ਫੈਕਟਰੀ 'ਚੋਂ ਇੰਜਣ ਕੱਢਤਾ।
ਕਰੀਬ ਕਰੀਬ ਮੋਟਾਪਾ ਨੂੰ ਘਟਾਉਣ ਦੀ ਦਵਾਈ ਵੀ ਵਿੱਚ ਇਹਦੇ ਸ਼ਾਮਲ ਹੈ। ਤੁਹਾਡੇ ਕੋਲੇਸਟ੍ਰੋਲ ਵੱਧ ਰਿਹਾ ਹੈ, ਟ੍ਰਾਈਗਲਿਸਰਾਈਡ ਵੱਧ ਰਿਹਾ ਹੈ, ਉਹਦੀ ਦਵਾਈ ਇਹਦੇ ਵਿੱਚ ਸ਼ਾਮਲ ਹੈ। ਸਭ ਤੋਂ ਵੱਡੀ ਖਾਸੀਅਤ ਇਹਦੇ 'ਚ, ਇਹ ਸਰੀਰ ਦੀ ਗੰਦਗੀ ਸਾਫ਼ ਕਰਦਾ। ਮਤਲਬ ਜੇ ਤੁਸੀਂ ਇਹਨੂੰ 2 ਦਿਨ ਯੂਜ਼ ਕੀਤਾ, ਤੀਜੇ ਦਿਨ ਤੁਹਾਡੇ ਪੇਟ ਦੇ ਅੰਦਰੋਂ ਕਾਲੀ ਕਾਲੀ ਟਾਇਲਟ ਨਿਕਲਣੀ ਸਟਾਰਟ ਹੁੰਦੀ ਹੈ ਇਸ ਫਾਰਮੂਲੇ ਦੇ ਨਾਲ। ਜਿਹੜੀ ਅਜਵਾਇਣ ਹੈ, ਉਹ ਖੁਦ ਹੀ ਜਿਹੜੀ ਹੈ ਸਾਡੇ ਸਰੀਰ ਚੋਂ ਟੌਕਸਿਨ ਬਾਹਰ ਕੱਢਦੀ ਹੈ। ਟੌਕਸਿਨ ਬਾਹਰ ਨਿਕਲਣਗੇ ਤਾਂ ਸਾਡੇ ਜਿਹੜੇ ਨਸ਼ੇ ਦੇ ਕਣ ਚਿਪਕੇ ਹੋਏ, ਜਿਹੜੇ ਬਾਡੀ ਨੂੰ ਨਸ਼ਾ ਮੰਗਦੇ ਆ, ਇਹ ਉਹਨਾਂ ਨੂੰ ਸਾਫ਼ ਕਰਕੇ ਬਾਹਰ ਕੱਢ ਦਿੰਦੀ ਹੈ। ਧੁੱਪ ਦੇ ਵਿੱਚ ਰੱਖ ਦੇਣਾ, ਤੇਜ਼ ਧੁੱਪ ਜਿੱਦਣ ਹੋਵੇ ਉਦਣ ਬਣਾਓ ਇਹ ਫਾਰਮੂਲਾ, ਉਦਣ ਸ਼ੁਰੂ ਕਰੋ। ਬਰਸਾਤਾਂ 'ਚ ਇਹਨੂੰ ਬਿਲਕੁਲ ਨਹੀਂ ਬਣਾਉਣਾ, ਕਿਉਂਕਿ ਇਹਨੇ ਜਿਹੜੀ ਫੰਗਸ ਫੜ ਲੈਣੀ, ਉੱਲੀ ਫੜ ਲੈਣੀ ਹੈ। ਮੋਇਸਚਰ ਇਹਨੂੰ ਚਾਹੀਦਾ ਨਹੀਂਗਾ। ਇਹ ਇਸ ਤਰ੍ਹਾਂ ਸ਼ਾਮ ਤੱਕ ਇਹਨੇ ਆਠਰ ਜਾਣਾ, ਸੁੱਕ ਜਾਣਾ।
ਭੁੱਖ ਨਾ ਲੱਗਣਾ, ਗੈਸ, ਪੇਟ ਦਰਦ, ਅਫਾਰਾ, ਸਫ਼ਰ 'ਚ ਉਲਟੀ ਆਉਣਾ, ਕਬਜ਼, ਸੰਗ੍ਰਹਿਣੀ, ਖਾਧਾ ਪੀਤਾ ਨਾ ਲੱਗਣਾ, ਗੈਸ ਪਾਸ ਕਰਨ ਲੱਗੇ ਗੰਦੀ ਗੰਦੀ ਸਮੈਲ ਦਾ ਆਉਣਾ, ਮੋਟਾਪਾ ਹੋਣਾ, ਸ਼ੂਗਰ ਹੋਣਾ, ਇਹ ਸਾਰੀਆਂ ਚੀਜ਼ਾਂ ਸਾਡੇ ਲਈ ਬੜੀਆਂ ਹੀ ਖਤਰਨਾਕ ਨੇ। ਤੇ ਅੱਜ ਇਹਨਾਂ ਖਤਰਨਾਕ ਚੀਜ਼ਾਂ ਨੂੰ ਇੱਕੋ ਇੱਕ ਨੁਸਖਾ ਹੈਗਾ ਜਿਹੜਾ ਕੰਟਰੋਲ ਦੇ ਵਿੱਚ ਲਿਆ ਸਕਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ, ਜਿਹੜੇ ਕਿ ਸਾਡੇ ਨਾਲ ਨੇ ਪ੍ਰੇਮ ayurveda ਮੋਹਾਲੀ ਤੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ ਇੱਕ ਵਾਰ ਫਿਰ।
ਸਾਰੇ ਵੇਖ ਰਹੇ ਦਰਸ਼ਕਾਂ ਦਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਜੀ।
ਅੱਛਾ ਡਾਕਟਰ ਸਾਹਿਬ, ਵਿਆਹ ਵਾਲਾ ਪਕੌੜਾ ਤੁਹਾਡਾ ਬੜਾ ਲੋਕਾਂ ਨੇ ਪਸੰਦ ਕੀਤਾ ਤੇ ਹੁਣ ਵੀ ਪਸੰਦ ਕਰ ਰਹੇ ਨੇ। ਉਸ ਤੋਂ ਬਾਅਦ ਅੱਜ ਇਹ ਕੀ ਨਵਾਂ ਨੁਸਖਾ, ਨਵਾਂ ਫਾਰਮੂਲਾ ਲੈ ਕੇ ਆਏ ਹੋ ਤੁਸੀਂ? ਤਾਂ ਗੈਸ ਲਿਖਿਆ ਹੈ, ਤੇਜ਼ਾਬ, ਸਾਰੇ ਜ਼ਮਾਨੇ ਭਰ ਦੇ ਯੂਰਿਕ ਐਸਿਡ, ਸਾਰੀਆਂ ਚੀਜ਼ਾਂ ਲਿਖੀਆਂ ਨੇ। ਇਹ ਜੇ ਇਹ ਛੋਟੇ ਛੋਟੇ ਇਹ ਮੂਲੀਆਂ, ਇਹ ਨਿੰਬੂ ਔਰ ਇਹ ਜਿਹੜਾ ਅਸੀਂ ਕਹਿ ਲਈਏ ਕਿ ਨਮਕ, ਸੇਂਧਾ ਨਮਕ, ਅਗਰ ਇਹ ਕੰਮ ਕਰਦੇ ਹੋਣ ਡਾਕਟਰ ਸਾਹਿਬ, ਫਿਰ ਸਾਨੂੰ ਕੈਪਸੂਲ ਦਵਾਈਆਂ ਲੈਣ ਦੀ ਕੀ ਲੋੜ ਹੈ?
ਇਹਨਾਂ ਤੋਂ ਕੰਮ ਕਰਵਾਉਣ ਵਾਲਾ ਬੰਦਾ ਚਾਹੀਦਾ।
ਅੱਛਾ ਜੀ।
ਇਹ ਕੰਮ ਕਰਦੇ ਆ। ਇਹ ਸਾਡੀ ਡਾਈਟ ਦੇ ਵਿੱਚੋਂ ਕਦੇ ਵੀ ਮਾਈਨਸ ਨਹੀਂ ਹੋਣੇ। ਇਹ ਕੁਦਰਤ ਨੇ ਦਿੱਤੇ ਨੇ ਤੇ ਇਹ ਕੁਦਰਤ ਦੇ ਵਿੱਚ ਹੀ ਰਹਿਣੇ ਆ। ਦਵਾਈਆਂ 36 ਆਉਣਗੀਆਂ ਤੇ 36 ਜਾਣਗੀਆਂ, ਪਰ ਇਹ ਕਿਤੇ ਨਹੀਂ ਜਾਣ ਵਾਲੇ। ਇਹਨਾਂ ਨੂੰ ਸਾਡੇ ਸਰੀਰ ਦੇ ਨਾਲ, ਜਿਹੜੀ ਪ੍ਰਕਿਰਤੀ ਦੇ ਨਾਲ ਇਹਨਾਂ ਨੂੰ ਮੈਚ ਕਰਵਾਉਣਾ, ਸਿਰਫ ਇਹੀ ਖੇਡ ਹੈ। ਤੇ ਉਹ ਲੋਕਾਂ ਨੂੰ ਆਪਾਂ ਇੰਨੇ ਕੁ ਸਿਆਣੇ ਬਣਾ ਦੇਣਾ ਵੀ ਆਉਣ ਵਾਲੇ ਟਾਈਮ 'ਚ ਹੌਲੀ ਹੌਲੀ ਆਪਣੇ ਸਰੀਰ ਦੇ ਅਕੋਰਡਿੰਗ ਆਪਣੇ ਰੋਗਾਂ ਨੂੰ ਭਜਾਉਣ ਦੀਆਂ ਜਿਹੜੀਆਂ ਦਵਾਈਆਂ ਨੇ ਜਾਂ ਇਹ ਜੜੀ ਬੂਟੀਆਂ ਨੇ, ਉਹ ਆਪਣੇ ਘਰ ਤੋਂ ਹੀ ਉਹ ਉਹਨਾਂ ਨੇ ਸ਼ੁਰੂ ਕਰ ਲੈਣੀਆਂ ਨੇ ਹੌਲੀ ਹੌਲੀ। ਆਪਣੀ ਇੰਨੀ ਲੋਕਾਂ ਨੂੰ ਹੌਲੀ ਹੌਲੀ ਨੌਲੇਜ ਦੇਣੀ ਹੈ, ਜਾਣਕਾਰੀ ਦੇਣੀ ਹੈ। ਅੱਜ ਜਿਹੜਾ ਇਹ ਫਾਰਮੂਲਾ ਰੱਖਿਆ, ਇਸ ਤੋਂ ਸਿੰਪਲ ਫਾਰਮੂਲਾ ਦੁਨੀਆ 'ਤੇ ਕੋਈ ਹੋ ਨਹੀਂ ਸਕਦਾ।
ਤੇ ਜਿਹੜਾ ਇਹਨੂੰ ਬਣਾਉਣ ਦਾ ਤਰੀਕਾ ਹੈ, ਉਹ ਵੀ ਬਹੁਤ ਸਿੰਪਲ ਹੈ। ਤੇ ਜਿਹੜਾ ਇਹ ਵੀ ਫਾਰਮੂਲਾ ਨਹੀਂ ਬਣਾ ਸਕਦਾ, ਫਿਰ ਉਹਦੇ ਲਈ ਤਾਂ ਦਵਾਈਆਂ ਦਾ ਇਜਾਦ ਹੋਇਆ ਹੈ। ਜੇ ਉਹ ਬਣਾ ਸਕਦੇ ਹੁੰਦੇ ਤਾਂ ਦਵਾਈਆਂ ਦੀ ਲੋੜ ਪੈਣੀ ਹੀ ਨਹੀਂ ਸੀ, ਸਾਇੰਟਿਸਟਾਂ ਨੂੰ ਮੱਥਾ ਮਾਰਨਾ ਹੀ ਨਹੀਂ ਸੀ ਪੈਣਾ।
ਅੱਛਾ, ਇਹ ਤਾਂ ਤੁਸੀਂ ਵਾਹਵਾ ਰੋਗ ਲਿਖੇ ਨੇ, 50-55 ਰੋਗਾਂ ਦੇ ਨਾਮ ਤੁਸੀਂ ਲਿਖੇ ਹੋਏ ਨੇ, ਗੈਸ, ਤੇਜ਼ਾਬ। ਅੱਛਾ, ਸਭ ਤੋਂ ਮੇਨ ਸਮੱਸਿਆ ਤਾਂ ਜੀ ਇਸ ਵੇਲੇ ਹੈ, ਬੰਦਾ ਰੋਟੀ ਖਾ ਲੈਂਦਾ, ਪੇਟ ਆਫਰ ਜਾਂਦਾ, ਮੁੜ ਕੇ ਭੁੱਖ ਨਹੀਂ ਲੱਗਦੀ, ਜਦੋਂ ਪੱਦ ਮਾਰਦਾ ਤੇ ਫਿਰ ਗੰਦੀ ਗੰਦੀ ਸਮੈਲ ਨਾਲ ਸਾਰਾ ਕਮਰਾ ਭਰ ਦਿੰਦਾ।
ਬਿਲਕੁਲ ਜੀ, ਇਹ ਹੁੰਦਾ ਕਮਜ਼ੋਰ ਪਾਚਨ ਸ਼ਕਤੀ, ਕਮਜ਼ੋਰ ਡਾਈਜੈਸ਼ਨ।
ਓਕੇ।
ਉਹ ਕਿਉਂ ਹੁੰਦਾ ਹੈ ਕਿ ਸਾਡੀਆਂ ਆਦਤਾਂ ਹੀ ਇੰਨੀਆਂ ਵਿਗੜ ਚੁੱਕੀਆਂ ਨੇ। ਅੱਜ ਸਾਡੇ ਕੋਲ ਖਾਣਾ ਪੀਣਾ ਬਹੁਤ ਜ਼ਿਆਦਾ ਅਵੇਲੇਬਲ ਹੈ, ਹਰ ਥਾਂ 'ਤੇ ਸਾਨੂੰ ਜਿੱਥੇ ਵੀ ਜਾਈਏ ਖਾਣ ਨੂੰ ਪਹਿਲੇ ਮਿਲਦਾ। ਪੁਰਾਣੇ ਟਾਈਮ 'ਤੇ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀ, ਪੁਰਾਣੇ ਟਾਈਮ 'ਤੇ ਇਹ ਚੀਜ਼ਾਂ ਹੁੰਦੀਆਂ ਹੀ ਨਹੀਂ ਸੀਗੀਆਂ। ਜੇ ਹੁਣ ਖਾ ਲਿਆ, ਖੇਤ ਚਲੇ ਗਏ ਤਾਂ ਉੱਥੇ ਕੋਈ ਚੀਜ਼ ਨਹੀਂ ਸੀਗੀ ਜਿਹਨੂੰ ਤੁਹਾਨੂੰ ਅਵੇਲੇਬਲ ਹੋ ਜਾਣੀ ਸੀ। ਹੁਣ ਤੁਸੀਂ ਖਾ ਕੇ ਖੇਤ ਵਾਲੇ ਰਸਤੇ ਤੱਕ ਜਦੋਂ ਖੇਤ ਪਹੁੰਚਦੇ ਹੋ, ਰਾਹ 'ਚ 20 ਤਾਂ ਤੁਹਾਨੂੰ ਉਦੋਂ ਠੇਲੇ ਵਾਲੇ ਮਿਲ ਜਾਂਦੇ ਨੇ, ਉਹ ਬਰਗਰ ਵਾਲੇ ਮਿਲ ਜਾਂਦੇ ਨੇ। ਅੱਜ ਕੱਲ੍ਹ ਉਹ ਨਵੀਂ ਚੱਲ ਪਈ ਹੈ, ਤੁਹਾਨੂੰ ਪਤਾ ਹੀ ਹੈ ਵੀ ਉਹ ਜਿੱਥੇ ਮਰਜ਼ੀ ਮੰਗਾ ਲਓ, ਖੇਤ 'ਚ ਚਾਹੇ ਖਲਿਆਣ 'ਚ, ਜਿੱਥੇ ਮਰਜ਼ੀ ਮੰਗਾ ਲਓ। ਓਵਰ ਈਟਿੰਗ ਜਿਹੜੀ ਸਾਡੀ ਚੱਲ ਰਹੀ, ਉਹਦੇ ਨਾਲ ਇਹ ਸਾਰੇ ਰੋਗ ਪੈਦਾ ਹੁੰਦੇ ਆ।
ਗੈਸ ਦਾ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ? ਕਬਜ਼ ਦਾ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ? ਸ਼ੂਗਰ ਦਾ, ਬੀਪੀ ਦਾ ਕੀ ਕਾਰਨ? ਤੁਸੀਂ ਕਹਿ ਰਹੇ ਵੀ ਇੱਕ ਬੜਾ ਮੇਜਰ ਕਾਰਨ ਹੈ, ਕਿਹੜਾ ਕਾਰਨ ਹੈ?
ਇਹਦਾ ਇੱਕੋ ਹੀ ਮੇਜਰ ਕਾਰਨ ਹੈ, ਸਾਡਾ ਅੱਜ ਦਾ ਲਾਈਫ ਸਟਾਈਲ ਜਿਹੜਾ ਅਸੀਂ ਵਿਗਾੜ ਲਿਆ ਹੋਇਆ।
ਓਕੇ,
ਨਾ ਸਾਡੇ ਉੱਠਣ ਦਾ ਟਾਈਮ ਰਹਿ ਗਿਆ ਕੋਈ, ਨਾ ਸਾਡੇ ਸੌਣ ਦਾ ਟਾਈਮ ਰਹਿ ਗਿਆ। ਜਿਹੜੀਆਂ ਆਮ ਤੌਰ 'ਤੇ ਪਹਿਲੇ ਕੀ ਕਰਦੇ ਸੀ ਲੋਕ, ਸਵੇਰੇ ਉੱਠਦਿਆਂ ਸਾਰ ਪਹਿਲੇ ਕੁਛ ਨਾ ਕੁਛ ਖਾਣਾ ਖਾਂਦੇ ਸੀ। ਅੱਜ ਕੱਲ੍ਹ ਉਸ ਦੀ ਜਗ੍ਹਾ ਚਾਹ ਨੇ ਲੈ ਲਈ। ਚਾਹ ਹੁੰਦੀ ਹੀ ਨਹੀਂ ਸੀ ਪਹਿਲੇ, ਲੋਕ ਯੂਜ਼ ਕਰਦੇ ਹੀ ਨਹੀਂ ਸੀ, ਬਹੁਤ ਘੱਟ ਯੂਜ਼ ਕਰਦੇ। ਖਾਣਾ ਪੀਣਾ ਜਦੋਂ ਤੱਕ ਤੁਹਾਡਾ ਸ਼ੁੱਧ ਨਹੀਂ ਹੈਗਾ, ਉਦੋਂ ਇਹ ਸਮੱਸਿਆਵਾਂ ਆਉਣਗੀਆਂ ਹੀ ਆਉਣਗੀਆਂ। ਗੈਸ ਦੀ ਅਗਰ ਤੁਸੀਂ ਗੱਲ ਕਰੋ ਤਾਂ ਜੇ ਮੰਨ ਲਓ ਤੁਸੀਂ ਹੁਣ ਖਾ ਲਿਆ, ਘੰਟੇ ਬਾਅਦ ਫਿਰ ਕੋਈ ਚੀਜ਼ ਮੂੰਹ 'ਚ ਪਾ ਲਈ, ਹੁਣ ਤੁਹਾਡੀ ਮਸ਼ੀਨਰੀ ਹੈ ਜਿਹੜੀ, ਤੁਹਾਡਾ ਜਿਹੜਾ ਡਾਈਜੈਸ਼ਨ ਸਿਸਟਮ ਹੈ ਸਾਡਾ, ਉਹਦੇ ਅੰਦਰ ਇੱਕ ਮਾਲ ਤੁਸੀਂ ਭਰ ਲਿਆ, ਮੰਨ ਲਓ ਖਾਣਾ ਖਾ ਲਿਆ, ਉਹਨੂੰ ਤੁਸੀਂ ਪਾਣੀ ਵੀ ਪੀ ਲਿਆ ਥੋੜ੍ਹਾ ਜਿਹਾ, ਰੋਟੀ ਵੀ ਖਾ ਲਈ, ਉਹ 15-20 ਮਿੰਟਾਂ ਬਾਅਦ ਬਾਡੀ ਨੇ ਉਹਨੂੰ ਆਟੋਮੈਟਿਕਲੀ ਵੇਟ ਕਰਕੇ ਉਹਦੇ ਅੰਦਰ ਓਨਾ ਹੀ ਮਸਾਲਾ ਸੁੱਟ ਦੇਣਾ।
ਠੀਕ ਹੈ।
ਸਰੀਰ ਦਾ ਇੱਕ ਕੁਦਰਤੀ ਨਿਯਮ ਹੈ, ਇਹਨੂੰ ਯਾਦ ਰੱਖਿਓ। 15-20 ਮਿੰਟ ਬਾਅਦ ਉਹ ਚੱਲ ਪਿਆ ਕੰਮ, ਉਹ ਡਾਈਜੈਸ਼ਨ ਸ਼ੁਰੂ ਹੋ ਗਿਆ। ਅੱਛਾ, ਅਸੀਂ 20 ਮਿੰਟ,
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਅਸੀਂ ਸਮਝਦੇ ਹਾਂ ਕਿ ਖਾਣਾ ਖਾ ਲਿਆ ਤੇ ਸਾਡਾ ਕੰਮ ਖਤਮ, ਖਤਮ ਨਹੀਂ ਹੁੰਦਾ, ਉੱਥੋਂ ਕੰਮ ਸ਼ੁਰੂ ਹੁੰਦਾ ਖਾਣਾ ਖਾਣ ਤੋਂ ਬਾਅਦ।
ਡਾਈਜੈਸ਼ਨ ਦਾ ਕੰਮ ਸ਼ੁਰੂ ਹੋ ਗਿਆ। ਫੈਕਟਰੀ 'ਚ ਤੁਸੀਂ ਮਾਲ ਪਾਤਾ, ਹੁਣ ਬਣਨਾ ਵੀ ਤਾਂ ਹੈ ਕਿ ਨਹੀਂ ਉਹਨੇ? ਉਹ ਬਣਨਾ ਸਟਾਰਟ ਹੋ ਗਿਆ, ਐਂਜ਼ਾਈਮ ਪੈ ਗਏ ਉਹਦੇ, ਸਾਰੇ ਮਸਾਲੇ ਪੈ ਗਏ, ਉਹ ਸਾਡੇ ਅੰਦਰ ਜਿਹੜੀ ਚੱਕੀ, ਮਿਕਸੀ, ਜੋ ਮਰਜ਼ੀ ਕਹਿ ਲਓ, ਉਹ ਚੱਲ ਪਈ। ਅੱਛਾ, ਉਸ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ ਬਾਅਦ ਉਹਦੇ 'ਚ ਹੋਰ ਸਮਾਨ ਪਾਤਾ। ਉਹ ਜਿੰਨੇ ਮਸਾਲੇ ਬਣੇ ਪਏ ਸੀਗੇ, ਉਸ ਮੰਨ ਲਓ ਉਹਨੇ ਵੇਟ ਕਰ ਲਿਆ ਸੀ, ਤੁਸੀਂ ਜੀ ਅੱਧਾ ਕਿਲੋ ਖਾਣਾ ਖਾ ਲਿਆ, ਅੱਧਾ ਕਿਲੋ ਦੇ ਹਿਸਾਬ ਨਾਲ ਬੋਡੀ ਨੇ ਆਟੋਮੈਟਿਕਲੀ ਮਸਾਲੇ ਉਹ 'ਚ ਪਾ ਦੇਣੇ। ਅੱਛਾ, ਹੁਣ 15 ਮਿੰਟ ਬਾਅਦ, ਅੱਧੇ ਘੰਟੇ ਬਾਅਦ ਤੁਸੀਂ ਉਹਦੇ ਵਿੱਚ ਹੋਰ ਚੀਜ਼ ਪਾਤੀ। ਹੁਣ ਕਹਿਣ ਦਾ ਮਤਲਬ ਐਂਜ਼ਾਈਮ ਜੋ ਬੋਡੀ ਨੇ ਉਹਦੇ 'ਚ ਸੁੱਟੇ, ਪਾਚਕ ਰਸ, ਗੈਸਟ੍ਰਿਕ ਜੂਸ ਜਿਹਨੂੰ ਕਹਿੰਦੇ ਨੇ, ਉਹ ਜਿੰਨੇ ਉਹਨੇ ਬੋਡੀ ਉਹਦੇ ਵਿੱਚ ਸੁੱਟੇ ਸਮਾਨ ਦੇ ਵਿੱਚ, ਉਹਨੇ ਉਹਨੂੰ ਹੀ ਪ੍ਰੋਸੈਸ ਕਰਨਾ। ਹੁਣ ਤੁਸੀਂ ਉਹਦੇ 'ਚ ਕੱਚਾ ਸਮਾਨ ਥੋੜ੍ਹਾ ਜਿਹਾ ਹੋਰ ਪਾਤਾ, ਖਾਣਾ ਹੋਰ ਖਾ ਲਿਆ, ਤਾਂ ਉਹਦੀ ਜਿਹੜੀ ਉਹਨੇ ਪਚਣਾ ਸੀਗਾ, ਉਹ ਪਾਚਨ ਰਸਾਂ ਦੀ ਜਿਹੜੀ ਮਿਕਦਾਰ ਹੈ ਉਹ ਘਟ ਗਈ।
ਠੀਕ ਹੈ।
ਉਹ ਘਟ ਗਈ, ਉਹ ਹੁਣ ਉਹਨੂੰ ਕਿਵੇਂ ਪਚਾਉਣਗੇ? ਕੱਚਾ ਬਣੇਗਾ, ਕੱਚਾ ਰਹੇਗਾ ਕੁਛ ਨਾ ਕੁਛ। ਜਿਸ ਤਰ੍ਹਾਂ ਹੁਣ ਮੰਨ ਲਓ ਸਬਜ਼ੀ ਧਰੀ ਹੈ ਤੁਸੀਂ, ਠੀਕ ਹੈ, ਕਿਲੋ ਸਬਜ਼ੀ ਧਰ ਲਈ, ਹੁਣ ਚਾਰ ਮਹਿਮਾਨਾਂ ਦਾ ਪਤਾ ਲੱਗ ਗਿਆ ਵੀ ਹੋਰ ਆ ਗਏ, ਚਲ ਦੇ ਦਾਲ 'ਚ ਪਾਣੀ ਬਈ। ਮਤਲਬ ਕੀ ਹੋਇਆ ਇਹਦੇ ਨਾਲ ਕੀ ਹੋਊਗਾ? ਜਾਂ ਉਹਦੇ 'ਚ ਤੁਸੀਂ ਹੋਰ ਨਵੀਂ ਸਬਜ਼ੀ ਪਾਓਗੇ, ਦਾਲ ਪਾਓਗੇ, ਉਹ ਪਹਿਲੋਂ ਵਾਲੀ ਬਣੇਗੀ ਜਾਂ ਮਗਰ ਵਾਲੀ ਬਣੇਗੀ? ਉਹ ਕੱਚੀ ਰਹਿ ਜਾਏਗੀ, ਉਹ ਓਵਰ ਗਲ ਜੇਗੀ, ਇਹ ਸਾਰਾ ਕੰਮ ਖਰਾਬ ਹੋਊਗਾ। ਉਸੇ ਤਰ੍ਹਾਂ ਸਾਡੇ ਡਾਈਜੈਸ਼ਨ ਦੇ ਅੰਦਰ ਵੀ ਸਾਡਾ ਅੱਧਾ ਸਮਾਨ ਪੱਕਾ ਤਿਆਰ ਹੋ ਜਾਊਗਾ, ਅੱਧਾ ਕੱਚਾ ਰਹਿ ਜਾਊਗਾ। ਫਿਰ ਸਾਡੇ ਮਾਸ ਬਣੂਗਾ, ਕੱਚਾ ਮਾਸ ਬਣੂਗਾ, ਉਹਦੀ ਆਂਵ ਬਣੇਗੀ, ਉਹਦੀ ਫਿਰ ਗੈਸ ਬਣੇਗੀ, ਉਹ ਫਿਰ ਸਿਰ ਨੂੰ ਚੜ੍ਹੇਗੀ, ਉਹ ਫਿਰ ਬੀਪੀ ਕਰੇਗੀ ਤੁਹਾਡੇ, ਉਹ ਫਿਰ ਤੁਹਾਡੇ ਪੈਨਕ੍ਰੀਆਸ ਨੂੰ ਖਰਾਬ ਕਰੇਗੀ, ਤੁਹਾਡੇ ਸ਼ੂਗਰ ਬਣੇਗੀ, ਤੁਹਾਡਾ ਸਾਰਾ ਡਾਈਜੈਸ਼ਨ ਅਸਤ ਵਿਅਸਤ ਹੋ ਜਾਏਗਾ, ਕਫ ਦੀ ਮਾਤਰਾ ਬੋਡੀ 'ਚ ਵੱਧ ਜਾਏਗੀ, ਮਿਹਦੇ 'ਚ ਗਰਮੀ ਵੱਧ ਜਾਏਗੀ, ਜਿਗਰ 'ਚ ਗਰਮੀ ਵੱਧ ਜਾਏਗੀ। ਕਿਹੜੀ ਸਮੱਸਿਆ ਨਹੀਂ ਗੀ ਤੁਹਾਡੀ ਜਿਹੜੀ ਨਾ ਹੋਏਗੀ। ਗੈਸ ਸਿਰ ਨੂੰ ਚੜ੍ਹੇਗੀ, ਸਿਰ ਦਰਦ ਹੋ ਜਾਏਗਾ, ਠੀਕ ਹੈ। ਉਹ ਸਾਰਾ ਕੁਝ ਰੁਕਾਵਟ ਹੋਣ ਦੇ ਨਾਲ ਤੁਹਾਡੇ ਬਾਡੀ ਕਬਜ਼ ਲੈ ਜਾਏਗੀ, ਕਬਜ਼ ਰਹੇਗੀ ਤੁਹਾਨੂੰ। ਉਸ ਤੋਂ ਬਾਅਦ ਤੁਹਾਡਾ ਜਿਹੜਾ ਸਿਸਟਮ ਜਿਹੜਾ ਉਹ ਰੀਪਰੋਡਕਟਿਵ ਸਿਸਟਮ ਹੈ, ਤੁਹਾਡਾ ਵੀਰਜ ਬਣਨ ਵਾਲੀਆਂ ਚੀਜ਼ਾਂ ਨੇ, ਨਾੜੀਆਂ, ਉਹ ਬਲੌਕ ਹੋਣਗੀਆਂ। ਉਹ ਬਲੌਕ ਹੋਣਗੀਆਂ ਤਾਂ ਤੁਹਾਡਾ ਵੀਰਜ ਜਿਹੜਾ ਉਹ ਪਤਲਾ ਹੋਣਾ, ਗਰਮੀ ਹੋਣੀ ਉਹਦੇ 'ਚ ਸਟਾਰਟ ਹੋ ਜਾਏਗੀ। ਉਹ ਫਿਰ ਤੁਹਾਨੂੰ ਉਹ ਮਰਦਾਨਾ ਸਮੱਸਿਆਵਾਂ ਵੀ ਨਾਲ ਹੋ ਜਾਣਗੀਆਂ।
ਜੀ ਜੀ
ਮੋਟਾਪਾ ਤੁਹਾਡਾ ਵਧਣਾ ਸਟਾਰਟ ਹੋ ਜਾਊਗਾ। ਕਿਉਂ? ਕਿਉਂਕਿ ਜਿਹੜਾ ਤੁਹਾਡਾ ਸਿਸਟਮ ਹੈਗਾ ਸਾਰਾ, ਉਹਨੇ ਬਣਾਉਣਾ ਹੀ ਜਦੋਂ ਕੱਚਾ ਸਮਾਨ ਹੈ, ਕੱਚੇ ਦੇ ਨਾਲ ਮਾਸ ਤੁਹਾਡਾ ਜਲਦੀ ਵਧੇਗਾ ਤੇ ਕੱਚਾ ਮਾਸ ਬਣੇਗਾ, ਉਹ ਕਿਸ ਤਰ੍ਹਾਂ ਦਾ ਹੋਏਗਾ ਤੁਸੀਂ ਆਪ ਸਮਝ ਸਕਦੇ ਹੋ।
ਜੀ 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 ਅੱਛਾ, ਤੇ ਫਿਰ ਤੁਸੀਂ ਇੱਕ ਖਾਸ ਕਰਕੇ ਇਹਦੇ 'ਚ ਲਿਖਿਆ ਵੀ ਸਫ਼ਰ 'ਚ ਜਿਨ੍ਹਾਂ ਨੂੰ ਉਲਟੀਆਂ ਲੱਗਦੀਆਂ ਨੇ, ਬਹੁਤ ਮੇਰੇ ਦੋਸਤ ਵੀ ਹੈਗੇ ਨੇ, ਬਹੁਤ ਸਾਡੇ ਰਿਸ਼ਤੇਦਾਰ ਵੀ ਹੈਗੇ ਨੇ, ਉਹਨਾਂ ਨੂੰ ਇੱਕ ਗੋਲੀ ਆਉਂਦੀ ਹੈ, ਉਹ ਗੋਲੀ ਦੇ ਕੇ ਫਿਰ ਸਫ਼ਰ ਕਰਾਉਣਾ ਪੈਂਦਾ ਜੀ।
ਵੋਮੀ ਸਟਾਪ ਨਾਮ ਤੋਂ ਆਉਂਦੀ ਹੈ, ਉਹ ਬ੍ਰਾਂਡ ਨੇਮ ਬਹੁਤ ਹੈ, ਉਹਦੇ ਸਾਲਟ ਪੈਰੀਨੋਰਮ ਹੁੰਦਾ, ਉਹ ਵੋਮਿਟ ਨੂੰ ਰੋਕਦਾ ਆ।
ਵੋਮਿਕਾਈਂਡ ਵੀ ਹੋ ਗਈ, ਵੋਮਿਸਟਾਈਨ ਹੋ ਗਈ, ਬਹੁਤ ਸਾਰੇ।
ਉਹ ਜਿਹੜੇ ਤੁਹਾਡੇ
ਉਹ ਕਾਰਨ, ਪਹਿਲਾਂ ਤਾਂ ਕਾਰਨ ਦੱਸੋ ਜੀ, ਕਾਰਨ ਕੀ ਹੁੰਦਾ?
ਕਾਰਨ ਇੱਕ ਸਾਈਕੋਲੋਜੀਕਲ ਹੋ ਜਾਂਦਾ ਕੁਛ।
ਸਾਈਕੋਲੋਜੀਕਲ।
ਸ਼ੁਰੂਆਤ ਹੁੰਦੀ ਹੈ ਕਿ ਹਾਂ, ਤੁਸੀਂ ਸ਼ੁਰੂਆਤ ਹੋਈ ਜਿਵੇਂ ਕੋਈ ਬੰਦੇ ਨੇ ਅੱਜ, ਉਹ ਸਾਈਕੋਲੋਜੀਕਲ ਕਿਵੇਂ ਹੁੰਦਾ, ਸਾਈਕੋ ਕਿਵੇਂ ਹੁੰਦਾ, ਉਹ ਪੇਟ ਭਰ ਕੇ ਦਹੀਂ ਦੇ ਨਾਲ ਪਰੌਂਠੇ ਖਾ ਕੇ, ਉੱਤੋਂ ਚਾਹ ਪੀ ਕੇ, ਯਾਨੀ ਕਿ ਵਿਰੁੱਧ ਆਹਾਰ ਕਰਕੇ ਉਹ ਗੱਡੀ 'ਚ ਬਹਿ ਗਿਆ, ਤਾਂ ਉਧਰੋਂ ਸਫ਼ਰ ਦੇ ਨਾਲ ਕੀ ਹੁੰਦਾ ਕਿ ਸਾਡੇ ਸਰੀਰ ਦਾ ਜਿਹੜਾ ਸਿਸਟਮ ਵੀ ਸਫ਼ਰ ਵਰਗਾ ਹੋ ਜਾਂਦਾ, ਉਹ ਚੱਲਣ ਲੱਗ ਪੈਂਦਾ, ਓਵਰ ਰਿਐਕਟ ਕਰਦਾ।
ਓਕੇ।
ਓਵਰ ਰਿਐਕਟ ਕਰਨ ਦੇ ਨਾਲ ਕੀ ਹੁੰਦਾ ਵੀ ਜਿਹੜੇ ਖਾਣੇ ਦੀ ਪ੍ਰੋਸੈਸ ਜਿਹੜੀ ਉਹ ਇੰਝ ਹੋਣੀ ਚਾਹੀਦੀ, ਚੱਕੀ ਚੱਲਣੀ, ਉਹ ਬਹੁਤ ਤੇਜ਼ ਚੱਲਦੀ ਹੈ। ਹੁਣ ਤੁਸੀਂ ਕੋਈ ਵੀ ਚੀਜ਼ ਹੈ ਇਹਨੂੰ ਚੱਕ ਲਓ, ਇਹਨੂੰ ਤੁਸੀਂ ਇੰਨਾ ਇੰਨਾ ਹਿਲਾ ਰਹੇ ਹੋ ਤਾਂ ਠੀਕ ਹੈ, ਇਹ ਓਵਰ ਹਿੱਲਣ ਲੱਗ ਗਿਆ, ਕੀ ਹੋਊਗਾ? ਬਾਹਰ ਆਊਗਾ। ਉਹੀ ਸਾਡੇ ਸਰੀਰ ਦੇ ਮੂਵਿੰਗ ਹੈ, ਕੁਦਰਤ ਦੇ ਨਾਲ ਹੀ ਤਾਂ ਸਾਡਾ ਸਰੀਰ ਹੈ, ਜੋ ਬ੍ਰਹਮੰਡੇ ਸੋਈ ਪਿੰਡੇ।
ਜੀ
ਉਹੀ ਗੱਲ ਹੈ, ਉਹ ਜੋ ਤੁਸੀਂ ਮੰਨ ਲਓ ਰਿਐਕਟ ਕੀਤਾ, ਉਹ ਓਵਰ ਰਿਐਕਟ ਹੋ ਕੇ ਤੁਹਾਡਾ ਉਹ ਜਿਹੜਾ ਖਾਣਾ ਬਾਹਰ ਹੋ ਗਿਆ। ਤੁਸੀਂ ਕਿਉਂਕਿ ਖਾਧਾ ਵੀ ਤਾਂ ਸਹੀ ਨਹੀਂ ਸੀ ਨਾ, ਵਿਰੁੱਧ ਆਹਾਰ, ਦਹੀਂ ਨਾਲ ਪਰੌਂਠੇ ਖਾ ਕੇ ਚਾਹ ਪੀਤੀ ਸੀ ਦੁੱਧ ਵਾਲੀ।
ਜੀ ਜੀ ਜੀ।
ਉਹ ਬਾਹਰ ਆਉਣਾ ਹੀ ਆਉਣਾ, ਕੁਦਰਤੀ ਜਿਹੀ ਗੱਲ ਹੈ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਇਹ ਨੁਸਖੇ ਬਾਬਤ ਅਸੀਂ ਤੁਹਾਡੇ ਕੋਲੋਂ ਗੱਲਬਾਤ ਕਰਾਂਗੇ, ਪਰ ਤੁਸੀਂ ਦੱਸ ਰਹੇ ਸੀ ਕਿ ਤੁਹਾਡਾ ਜਿਹੜਾ ਆਪਣਾ ਬਣਾਇਆ ਹੋਇਆ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਕਿ ਹਾਜ਼ਮਾ ਪਲੱਸ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈ, ਤੇ ਫਿਰ ਹਾਜ਼ਮੇ ਵਾਸਤੇ ਤੁਹਾਡਾ ਕਿਹੜਾ ਨੁਸਖਾ ਫਾਰਮੂਲਾ ਕਾਰਗਰ ਤੁਸੀਂ ਮੰਨਦੇ ਵੀ ਬੜਾ ਘੈਂਟ ਚੀਜ਼ ਹੈ?
ਹਾਜ਼ਮੇ ਲਈ ਅਸੀਂ ਵੈਸੇ ਤਾਂ ਕਰੀਬ ਕਰੀਬ 7-8 ਤਰ੍ਹਾਂ ਦੇ ਸਾਡੇ ਕੋਲ ਜਿਹੜੇ ਨੇ ਨਾ ਉਹ ਨੁਸਖੇ ਬਣੇ ਤਿਆਰ ਪਏ ਹੁੰਦੇ ਆ, ਪਰ ਫਿਲਹਾਲ ਜਿਹੜਾ ਮੈਂ ਤੁਹਾਨੂੰ ਨੁਸਖਾ ਦਿਖਾਉਣ ਜਾ ਰਿਹਾ ਉਹ ਇਸ ਜਿਹੜੀ ਆਪਣੇ ਨੁਸਖੇ ਦੇ ਨਾਲ ਰਿਲੇਟ ਕਰੇਗਾ, ਉਹਦੇ ਤੇ ਬੇਸਡ ਹੈ। ਇਹਦੇ 'ਚ ਹਾਂ, ਇਹ ਉਹ ਸੇਮ ਬੇਸਡ ਹੈ, ਉਹਦੇ ਵਿੱਚ ਇਹਦੇ 'ਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਅਸੀਂ ਐਕਸਟਰਾ ਕਰ ਦਿੰਦੇ ਹਾਂ, ਕਿਉਂਕਿ ਜਿਨ੍ਹਾਂ ਦਾ ਬਹੁਤ ਜ਼ਿਆਦਾ ਪਾਚਨ ਵਿਗੜਿਆ ਉਹਨਾਂ ਦੇ ਲਈ ਅਸੀਂ ਸਪੈਸ਼ਲ ਤਿਆਰ ਕਰਕੇ ਰੱਖਿਆ। ਜਿਨ੍ਹਾਂ ਦੀ ਮਾੜੀ ਮੋਟੀ ਪ੍ਰੋਬਲਮ ਹੈ, ਆ ਜਿਹੜੀਆਂ ਆਪਾਂ ਗਿਣਵਾਈਆਂ ਛੋਟੀਆਂ ਛੋਟੀਆਂ ਸਮੱਸਿਆਵਾਂ, ਉਹਨਾਂ ਨੂੰ ਤਾਂ ਉਹ ਘਰੇ ਉਹਨਾਂ ਨੇ ਠੀਕ ਕਰ ਲੈਣਾ, ਆਪਾਂ ਹੁਣੇ ਬਣਾ ਕੇ ਦੱਸਦੇ ਹਾਂ। ਅਦਰਵਾਈਜ਼ ਅਸੀਂ ਡਾਈਜੋਮੈਕਸ ਨਾਮ ਰੱਖਿਆ ਇਹਦਾ।
ਠੀਕ ਹੈ।
ਪੂਰੀ ਤਰ੍ਹਾਂ ਇੱਕ ਸਕਸ਼ਮ ਹੈ ਤੁਹਾਡਾ, ਚਾਹੇ ਉਹ ਸੰਗ੍ਰਹਿਣੀ ਹੋ ਗਈ, IBS ਹੋ ਗਈ, ਵਾਰ-ਵਾਰ ਟਾਇਲਟ ਜਾਣ।
ਮੈਨੂੰ ਲੱਗਦਾ ਫਿਰ ਵੀ ਤੁਸੀਂ ਅੱਜ ਹਾਜ਼ਮਾ ਪਲੱਸ ਲਈ ਬੈਠੇ ਹੋ, ਡਕਾਰ ਮਾਰ ਰਹੇ ਹੋ।
ਬਿਲਕੁਲ, ਵਾਰ-ਵਾਰ ਟਾਇਲਟ ਜਾਣ ਦੀ ਸੈਂਸੇਸ਼ਨ ਪੈਦਾ ਹੁੰਦੀ ਹੈ। ਤੇ ਆਹ ਹੋ ਗਈ ਡਾਈਜੋਮੈਕਸ ਟੈਬਲੇਟ, ਇਹ ਕੈਪਸੂਲ ਤੇ ਇਹ ਹੋ ਗਿਆ ਪਾਊਡਰ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਇਹ ਸੰਗ੍ਰਹਿਣੀ ਨੂੰ ਆਉਂ ਬਣਨਾ, ਜਿਹੜੀ ਆਉਂ ਬਣਦੀ ਹੈ, ਮਿਊਕਸ ਜਿਹੜਾ ਸਰੀਰ ਦੇ ਵਿੱਚ ਵਧਣ ਲੱਗ ਜਾਂਦਾ ਹੈ, ਕਫ ਵੱਧ ਜਾਂਦਾ ਬੋਡੀ ਦੇ ਅੰਦਰ, ਤੁਹਾਨੂੰ ਭੁੱਖ ਨਹੀਂ ਚੱਜ ਨਾਲ ਲੱਗਦੀ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇਹਨੇ ਕੰਮ ਕਰਨਾ। ਸਿਰ ਦਰਦ ਹੋ ਗਈ, ਇੱਕ ਮੌਕੇ ਤੁਹਾਡੇ ਗੈਸ ਦੇ ਨਾਲ ਸਿਰ ਦਰਦ ਹੋ ਗਈ, ਇਹ ਫਾਰਮੂਲਾ ਗੈਸ ਰਹਿਣ ਹੀ ਨਹੀਂ ਦਿੰਦਾ। ਡਾਈਜੋਮੈਕਸ ਇਹਦਾ ਨਾਮ ਹੈ, ਇਹ ਤੁਸੀਂ ਯੂਜ਼ ਕਰ ਸਕਦੇ ਹੋ ਘਰੇ ਬਣਾਉਣ ਲਈ। ਤੁਹਾਨੂੰ ਆਹ ਅਸੀਂ ਹੁਣੇ ਦੱਸ ਰਹੇ ਹਾਂ ਜੀ।
ਜੀ। ਤੇ ਫਿਰ ਇਸ ਤੋਂ ਇਲਾਵਾ ਲੀਵਰ ਵਾਸਤੇ ਤੁਸੀਂ ਕਹਿ ਰਹੇ ਵੀ ਇੱਕ healthy ਸਰੀਰ ਉਦੋਂ ਹੋ ਸਕਦਾ ਜਦੋਂ ਲੀਵਰ healthy ਹੋਵੇ।
ਬਿਲਕੁਲ, ਇਹ ਪਹਿਲਾ ਸਾਡਾ ਪ੍ਰਮੁੱਖ ਅੰਗ ਹੈ ਔਰ ਸਾਡੇ ਸਰੀਰ ਦੀ ਸਭ ਤੋਂ ਵੱਡੀ ਜਿਹੜੀ ਗ੍ਰੰਥੀ ਹੈ, ਗਲੈਂਡ ਨੂੰ ਕਿਹਾ ਜਾਂਦਾ, ਇਹ ਸਭ ਤੋਂ ਵੱਡੀ ਸਾਡੇ ਅੰਦਰ ਲੀਵਰ ਹੀ ਹੈ। ਇਹਦੇ ਲਗਭਗ 60 ਤੋਂ ਉੱਪਰ ਫੰਕਸ਼ਨ ਨੇ ਬਾਡੀ ਦੇ ਅੰਦਰ, ਠੀਕ ਹੈ, ਜਿਹੜੇ ਇਹ ਕਰਦਾ। ਅਗਰ ਇਹ ਨਹੀਂ ਹੈਗਾ ਤਾਂ ਇਹਦਾ ਮਤਲਬ ਹੈ ਤੁਸੀਂ ਫੈਕਟਰੀ ਚੋਂ ਇੰਜਣ ਕੱਢਤਾ।
ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ ਚੱਲਣਾ ਤੁਹਾਡਾ, ਜ਼ੀਰੋ, ਸਰੀਰ ਡੈੱਡ ਹੈ। ਇਹਦੇ ਵਿੱਚ ਇੰਨੀ ਮਤਲਬ ਤਾਕਤ ਭਰੀ ਹੋਈ ਅਸੀਂ ਇਸ ਫਾਰਮੂਲੇ 'ਚ, ਜਿਹੜਾ ਇਹ ਹੈਗਾ ਲੀਵਾ।
ਓਕੇ।
ਠੀਕ ਹੈ, ਉਸ ਚੀਜ਼ ਦੇ ਲਈ ਅਸੀਂ ਲੀਵਾ ਕਿਊ ਕਰਕੇ ਬਣਾਇਆ। ਇਹਦੇ 'ਚ ਕਰੀਬ ਕਰੀਬ ਮੋਟਾਪਾ ਨੂੰ ਘਟਾਉਣ ਦੀ ਦਵਾਈ ਵੀ ਵਿੱਚ ਇਹਦੇ ਸ਼ਾਮਲ ਹੈ। ਤੁਹਾਡੇ ਕੋਲੇਸਟ੍ਰੋਲ ਵੱਧ ਰਿਹਾ ਹੈ, ਟ੍ਰਾਈਗਲਿਸਰਾਈਡ ਵੱਧ ਰਿਹਾ ਹੈ, ਉਹਦੀ ਦਵਾਈ ਇਹਦੇ ਵਿੱਚ ਸ਼ਾਮਲ ਹੈ। ਪੈਨਕ੍ਰੀਆਸ ਤੁਹਾਡਾ ਬਹੁਤ ਵਧੀਆ ਤਰ੍ਹਾਂ ਰਿਐਕਟ ਨਹੀਂ ਕਰਦਾ, ਠੀਕ ਹੈ, ਤੁਹਾਡੇ ਐਮੀਲੇਜ਼ ਇੱਕ ਅੰਜਾਈਮ ਹੁੰਦਾ, ਉਹ ਓਵਰ ਰਿਐਕਟ ਹੋ ਜਾਂਦਾ, ਉਹਦੇ ਕਰਕੇ ਪੈਨਕ੍ਰੀਆਸ ਦੇ ਕਰਕੇ ਹੀ ਹੁੰਦਾ ਉਹ। ਇਹ ਉਸ ਚੀਜ਼ ਨੂੰ ਠੀਕ ਕਰਨ ਦੇ ਲਈ ਸਕਸ਼ਮ ਹੈ ਪੂਰੀ ਤਰ੍ਹਾਂ। ਤੁਹਾਡਾ ਟ੍ਰਾਈਗਲਿਸਰਾਈਡ ਨਾਰਮਲ ਕਰਨਾ ਇਹਨੇ, ਮੋਟਾਪਾ ਘਟਾਉਣਾ ਹੈ ਤੁਹਾਡਾ ਇਹਨੇ, ਲੀਵਰ ਦੇ ਅੰਦਰ ਗਰਮੀ ਹੈ, ਮਿਹਦੇ ਦੇ ਅੰਦਰ ਗਰਮੀ ਹੈ, ਸਾਰੀਆਂ ਚੀਜ਼ਾਂ ਦੇ ਉੱਤੇ ਇਹ ਇਕੱਲਾ ਪ੍ਰੋਡਕਟ ਸਾਡਾ ਕਾਮਯਾਬ ਹੈ।
ਜੀ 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 ਜੀ
ਕੱਲਾ ਨੁਸਖਾ ਜਿਹੜਾ ਹੈ ਇਹ ਇੰਨੀਆਂ ਰੋਗਾਂ ਦੇ ਉੱਤੇ ਕਾਮਯਾਬ, ਅਸੀਂ ਹੁਣ ਤੱਕ ਬੜੀ ਕਾਮਯਾਬੀ ਨਾਲ ਯੂਜ਼ ਕਰ ਰਹੇ ਹਾਂ ਔਰ ਹਰ ਬੰਦੇ ਨੇ ਜਿੰਨੇ ਵੀ ਲਿਆ ਐਪਰੀਸ਼ੀਏਟ ਕੀਤਾ। ਸਭ ਤੋਂ ਵੱਡੀ ਖਾਸੀਅਤ ਇਹਦੇ 'ਚ ਇਹ ਸਰੀਰ ਦੀ ਗੰਦਗੀ ਸਾਫ਼ ਕਰਦਾ। ਮਤਲਬ ਜੇ ਤੁਸੀਂ ਇਹਨੂੰ 2 ਦਿਨ ਯੂਜ਼ ਕੀਤਾ, ਤੀਜੇ ਦਿਨ ਤੁਹਾਡੇ ਪੇਟ ਦੇ ਅੰਦਰੋਂ ਕਾਲੀ ਕਾਲੀ ਟਾਇਲਟ ਨਿਕਲਣੀ ਸਟਾਰਟ ਹੁੰਦੀ ਹੈ ਇਸ ਫਾਰਮੂਲੇ ਦੇ ਨਾਲ।
ਜੀ ਜੀ। ਅੱਛਾ, ਤੇ ਫਿਰ ਇਹ ਜਿਹੜਾ ਬਵਾਸੀਰ ਦੀ ਵੀ ਜਿਹੜੀ ਬੜੀ ਪ੍ਰੋਬਲਮ ਹੈਗੀ, ਇਹਦੇ 'ਚ ਤੁਸੀਂ ਬਵਾਸੀਰ ਲਿਖੇ ਨਹੀਂ, ਬਵਾਸੀਰ ਤੇ ਨਹੀਂ ਕੰਮ ਕਰਦਾ ਜੀ ਇਹ?
ਅਗਰ ਜਿਹਨੂੰ ਬਵਾਸੀਰ ਹੈ, ਪੇਟ ਖਰਾਬ ਕਰਕੇ ਹੀ ਹੋਊਗੀ, ਤਾਂ ਉਹ ਵਿੱਚ ਹੀ ਕਵਰ ਹੋ ਜਾਣੀ ਹੈ ਇਹਦੇ, ਉਹਨੂੰ ਪਤਾ ਹੀ ਨਹੀਂ ਲੱਗਣਾ, ਕਿਉਂਕਿ ਤੁਸੀਂ ਹੁਣ ਇਹ ਫਾਰਮੂਲਾ ਆਪਾਂ ਇੰਨੇ ਤਰੀਕੇ ਨਾਲ ਬਣਾਉਣ, ਮੂਲੀ ਤੁਹਾਨੂੰ ਪਤਾ ਬਵਾਸੀਰ ਤੇ ਕੰਮ ਕਰਦੀ ਹੈ।
ਹਾਂਜੀ, ਜੀ ਜੀ, ਜੀ ਬਿਲਕੁਲ ਕਰਦੀ ਹੈ।
ਠੀਕ ਹੈ, ਫਿਰ ਇਹ ਵਿੱਚ ਪੈਣੀ ਹੈ ਕਿ ਨਹੀਂ ਪੈਣੀ?
ਅੱਛਾ, ਪਾਉਣੀ ਕਿਵੇਂ? ਚਲੋ ਸਾਨੂੰ ਨੁਸਖਾ ਸਿਖਾ ਦਿਓ ਜੀ। ਫਿਰ ਇਹ ਨੁਸਖਾ ਬਣਾਉਣਾ ਤੁਹਾਨੂੰ ਡਾਕਟਰ ਸਾਹਿਬ ਅਸੀਂ ਸਿਖਾਉਂਦੇ ਹਾਂ। ਇਹ ਨੁਸਖਾ ਬਣਾਉਣਾ ਕਿਵੇਂ ਹੈ ਔਰ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਸਾਨੂੰ ਦੱਸਿਓ
ਤੁਸੀਂ ਮੰਨ ਲਓ ਜੀ 100 ਗ੍ਰਾਮ ਅਜਵਾਇਣ ਲੈ ਲਈ, ਇਹਦੇ ਅੰਦਰ 50
ਜੀ। ਅਜਵਾਇਣ ਤਾਂ ਕਹਿੰਦੇ ਨੇ ਜੀ ਖੁਰਾਸਾਨੀ ਅਜਵਾਇਣ ਹੈ ਜਿਹੜੀ, ਇਹ ਨੁਸਖਾ ਫਾਰਮੂਲਾ ਖੁਰਾਸਾਨੀ ਅਜਵਾਇਣ ਵਾਲਾ ਨਸ਼ੇੜੀਆਂ ਦੇ ਉੱਤੇ ਬੜਾ ਵਧੀਆ ਕੰਮ ਕਰਦਾ।
ਉਹ ਨਸ਼ੇੜੀ ਉਹ ਸੈੱਟ ਵੀ ਕੀਤਾ ਹੋਇਆ, ਇਹਦੇ ਵਿੱਚ ਵੀ ਇਹਦੇ ਮੈਂ ਦੱਸ ਦਿੰਦਾ ਕੀ ਪਾ ਕੇ ਤੁਸੀਂ ਕਰਦੇ।
ਉਹਦੇ ਵਾਸਤੇ ਤੁਸੀਂ ਕੁਝ ਸੈੱਟ ਕੀਤਾ ਹੋਇਆ?
ਅਦਰਵਾਈਜ਼ ਅਸੀਂ ਜਿਹੜਾ ਇਹ ਨੁਸਖਾ ਬਣਾ ਰੱਖਿਆ, ਇਹ ਬਣਾ ਰੱਖਿਆ ਨੁਸਖਾ, ਇਹਦਾ ਨਾਮ ਹੈ ਐਂਟੀਡੋਟ।
ਅੱਛਾ, ਐਂਟੀਡੋਟ,
ਇਹ ਪਾਊਡਰ ਫਾਰਮ 'ਚ ਹੈ, ਅੱਧੇ ਨਾਲੋਂ ਜ਼ਿਆਦਾ ਦਵਾਈਆਂ ਇਹਦੇ 'ਚ ਉਹ ਵਾਲੀਆਂ ਨੇ ਜਿਹੜੀਆਂ ਪੇਟ 'ਤੇ ਕੰਮ ਕਰਦੀਆਂ, ਨਾ ਤੁਹਾਨੂੰ ਕਬਜ਼ ਰਹਿਣ ਦੇਗੀ, ਨਾ ਤੁਹਾਨੂੰ ਇਹ ਜਿਹੜੀ ਹੈ ਵਾਰ-ਵਾਰ ਟਾਇਲਟ ਆਉਂਦੀ ਹੈ, ਜਿਹੜੇ ਬੰਦੇ ਤੋੜ ਦੇ ਉੱਤੇ ਐਂਟੀਡੋਟ ਕੈਪਸੂਲ ਕੰਮ ਕਰਦੇ ਆ।
ਓਕੇ, ਤੋੜ ਵੱਜਦੇ ਤੋੜ ਜਿਹੜੀ ਓਕੇ,
100% ਪਹਿਲੀ ਡੋਜ਼ ਅੱਜ ਲਈ ਹੋਈ, ਤੁਸੀਂ ਕਿੰਨੀ ਵੀ ਅਫੀਮ ਖਾਂਦੇ ਹੋ, ਕਿੰਨਾ ਚਿੱਟਾ ਖਾਂਦੇ ਹੋ, ਪਹਿਲੀ ਖੁਰਾਕ ਦੇ ਨਾਲ ਇਹਦੀ ਉਸ ਦੀ ਤੋੜ ਨੂੰ ਖਤਮ ਕਰ ਦਿੰਦਾ।
ਜੀ ਜੀ ਜੀ।
ਠੀਕ ਹੈ। ਤੇ ਆਹ ਜਿਹੜੀ ਐਂਟੀਡੋਟ ਟੈਬਲੇਟ ਹੈ, ਇਹ ਜਿਹੜੀ ਨਸ਼ੇ ਦੀ ਸਾਡੇ ਅੰਦਰ ਕ੍ਰੇਵਿੰਗ ਉੱਠਦੀ ਹੈ, ਲੱਤ ਉੱਠਦੀ ਹੈ ਨਸ਼ੇ ਦੀ, ਇਹ ਉਹਨੂੰ ਖਤਮ ਕਰ ਦਿੰਦਾ। ਇਹ ਤਿੰਨੋਂ ਚੀਜ਼ਾਂ ਨਸ਼ੇ ਦੇ ਉੱਤੇ ਬਹੁਤ ਵਧੀਆ ਕੰਬੀਨੇਸ਼ਨ ਹੈ। ਇਸ ਦਵਾਈ ਦੇ ਅੰਦਰ ਜਿਹੜੀ ਅਜਵਾਇਣ ਹੈ ਉਹ ਖੁਦ ਹੀ ਜਿਹੜੀ ਹੈ ਸਾਡੇ ਸਰੀਰ ਚੋਂ ਟੌਕਸਿਨ ਬਾਹਰ ਕੱਢਦੀ ਹੈ। ਟੌਕਸਿਨ ਬਾਹਰ ਨਿਕਲਣਗੇ ਤਾਂ ਸਾਡੇ ਜਿਹੜੇ ਨਸ਼ੇ ਦੇ ਕਣ ਚਿਪਕੇ ਹੋਏ, ਜਿਹੜੇ ਬਾਡੀ ਨੂੰ ਨਸ਼ਾ ਮੰਗਦੇ ਆ, ਇਹ ਉਹਨਾਂ ਨੂੰ ਸਾਫ਼ ਕਰਕੇ ਬਾਹਰ ਕੱਢ ਦਿੰਦੀ ਹੈ। ਤਾਂ ਫਿਰ ਜਿਹੜਾ ਨਸ਼ੇੜੀ ਖੁਦ ਨਸ਼ਾ ਛੱਡਣ ਦੇ ਕਾਬਲ ਵੀ ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਵੀ ਖਰਾਬ ਪੇਟ ਹੁੰਦਾ ਹੈ ਤੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ ਜੀ। ਉਹ ਮੇਰਾ ਇੱਕ ਦੋਸਤ ਹੈਗਾ, ਉਹਦਾ ਅਕਸਰ ਪੇਟ ਖਰਾਬ ਰਹਿੰਦਾ ਸੀ, ਹੁਣ ਤੇ ਚਲੋ ਪਰਮਾਤਮਾ ਦੀ ਮਿਹਰ ਹੈਗੀ ਉਹਨਾਂ ਤੇ। ਤੇ ਉਹਦਾ ਜਦੋਂ ਪੇਟ ਖਰਾਬ ਰਹਿੰਦਾ ਸੀ, ਜ਼ਿਆਦਾ ਟਾਈਮ ਖਰਾਬ ਹੋਇਆ ਤੇ ਸਿਰ ਤੇ ਵਾਲ ਉੱਡ ਗਏ ਜੀ, ਮੁੱਛਾਂ ਉੱਡ ਗਈਆਂ, ਦਾੜ੍ਹੀ ਉੱਡ ਗਈ, ਮਤਲਬ ਗਰੋਥ ਘੱਟ ਹੋਣ ਲੱਗ ਗਈ। ਉਹ ਕੀ ਕਰਨਾ?
ਇਹ ਤੁਸੀਂ ਦੇਖੋ, ਪੇਟ ਖਰਾਬ ਤਾਂ ਸਭ ਖਰਾਬ। ਹੁਣ ਪੇਟ ਨੇ ਹੀ ਸਾਡੀਆਂ ਜਿਹੜੀਆਂ ਐਂਜ਼ਾਈਮ ਬਣਾਉਣੇ ਨੇ, ਪੇਟ ਨੇ ਹੀ ਤੁਹਾਡੇ ਨੇ ਜਿਹੜਾ ਥਾਂ ਥਾਈਂ ਖਾਣਾ ਪੀਣਾ ਉਹਨੂੰ ਪਚਾ ਕੇ ਤੇ ਉਹਦੀ ਪੋਸ਼ਣ ਜਿਹੜਾ ਉਹ 'ਚੋਂ ਕੱਢ ਕੇ, ਜਿਵੇਂ ਹਰ ਚੀਜ਼ ਦਾ ਜਿਹੜਾ ਰਸ ਕੱਢ ਕੇ ਉਹਨੇ ਤੁਹਾਡੀ ਹਰ ਚੀਜ਼ ਨੂੰ ਦੇਣਾ, ਤੁਹਾਡੀਆਂ ਅੱਖਾਂ ਨੂੰ ਵੀ ਪ੍ਰਫੁੱਲਿਤ ਕਰਨਾ ਹੈ, ਤੁਹਾਡੇ ਕੰਨਾਂ ਦੇ ਸੁਣਨ ਦਾ ਜਿਹੜਾ ਪਾਣੀ ਹੈ ਉਹਨੂੰ ਉਹਨੇ ਸ਼ੁੱਧ ਕਰਕੇ ਰੱਖਣਾ ਹੈ, ਤੁਹਾਡਾ ਬਲੱਡ ਸ਼ੁੱਧ ਕਰਕੇ ਰੱਖਣਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਤੁਹਾਡਾ ਜਿਹੜਾ ਹੈ ਖੂਨ ਸ਼ੁੱਧ ਰਹੇਗਾ ਤਾਂ ਤੁਹਾਡੇ ਵਾਲਾਂ ਤੱਕ ਵੀ ਖੂਨ ਉਹੀ ਪਹੁੰਚੇਗਾ ਨਾ। ਜੇ ਉਹ ਮੰਨ ਲਓ ਖੂਨ ਸ਼ੁੱਧ ਨਹੀਂ ਹੈਗਾ ਤਾਂ ਉਹਦੀ ਤਾਕਤ ਘੱਟ ਹੋ ਗਈ, ਤਾਕਤ ਘੱਟ ਹੋ ਗਈ ਤਾਂ ਤੁਹਾਡੀ ਅੱਪਰਲੀ ਸਕੈਲਪ ਦੇ ਅੰਦਰ ਜਿਹੜੀ ਹੈ, ਜਿਹੜੇ ਵਾਲ ਜਿੱਥੇ ਦਾੜੀ ਲਾ ਲਓ ਚਾਹੇ ਸਿਰ ਦੇ ਵਾਲ ਲਾ ਲਓ, ਉਹਨਾਂ ਨੂੰ ਵੀ ਤਾਂ ਤਾਕਤ ਚਾਹੀਦੀ ਹੈ ਨਾ। ਤਾਕਤ ਕਿੱਥੋਂ ਮਿਲਣੀ ਹੈ? ਉਸੇ ਖੂਨ ਚੋਂ ਮਿਲਣੀ। ਉਹ ਖੂਨ ਹੀ ਜਦੋਂ ਗਲੀਜ ਗਿਆ, ਗੰਦਾ ਹੋ ਗਿਆ, ਉਹ ਅੱਧੀ ਤਾਕਤ ਆਪਣੀ ਉਂਝ ਛੱਡ ਗਿਆ, ਤਾਂ ਫਿਰ ਵਾਲਾਂ ਦਾ ਕੀ ਕਸੂਰ ਹੈ?
ਠੀਕ ਹੈ,
ਉਹ ਤਾਂ ਝੜਨੇ ਹੀ ਨੇ, ਨਾਲੋਂ ਲਹਿਣੇ ਹੀ ਨੇ ਉਹ ਤਾਂ। ਹੁਣ ਇਹ ਹੱਥ ਤਾਂ ਨਹੀਂ ਲੈ ਜੂਗਾ, ਵਾਲ ਹੀ ਲਹਿਣਗੇ ਨਾ, ਫਿਰ ਉਹ ਲਹਿਣਗੇ। ਉਹਦੇ ਲਈ ਅਸੀਂ ਇਹ ਜਿਹੜਾ ਪ੍ਰੋਡਕਟ ਸਾਡਾ, ਇਹ ਸਾਡਾ ਜਿਹੜਾ ਨੁਸਖਾ ਹੈ, ਫਾਰਮੂਲਾ ਹੈ, ਬਹੁਤ ਜ਼ਿਆਦਾ ਕਾਮਯਾਬ ਹੈ। ਇਹ ਆਇਲ ਹੈ, ਇਹ ਅਸੀਂ ਨੈਚੁਰਲ ਚੀਜ਼ਾਂ ਦੇ ਨਾਲ ਇਹ ਸ਼ੈਂਪੂ ਬਣਾ ਰੱਖਿਆ।
ਜੀ ਜੀ,
ਇਹਦੇ 'ਚ ਸਾਰੇ ਇਨਗਰੀਡੀਐਂਟਸ ਜਿਹੜੇ ਨੇ ਉਹ ਹੋਮਮੇਡ ਟੋਟਲ ਨੈਚੁਰਲ ਨੇ।
ਟੋਟਲ ਨੈਚੁਰਲ। ਜੇ ਇਹ ਸ਼ੈਂਪੂ, ਇਹ ਨੁਸਖਾ ਫਾਰਮੂਲਾ ਬਣਾਉਣ ਦਾ ਕੋਈ ਤੁਹਾਡੇ ਕੋਲੋਂ ਫੋਨ ਤੇ ਪੁੱਛਣਾ ਚਾਹੇ, ਦੱਸ ਦਿੰਦੇ ਹੋ?
ਹਾਂ ਬਿਲਕੁਲ, ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਆਮ ਆਪਣੀ ਘਰ ਦੀ ਰਸੋਈ ਚੋਂ ਜਾਂ ਮਾੜੀਆਂ ਮੋਟੀਆਂ ਕੁਛ ਪੰਸਾਰੀ ਤੋਂ ਲਿਆ ਕੇ ਜੋ ਉਹਨਾਂ ਦੇ ਵੱਸ ਦੇ ਵਿੱਚ ਨੇ ਵੀ ਕਿੰਨੀ ਮਿਕਦਾਰ ਲਾਉਣੀ ਹੈ, ਉਹ ਦੱਸ ਦਈਦੀਆਂ ਨੇ ਸਾਰੀਆਂ ਚੀਜ਼ਾਂ। ਅਤੇ ਬਹੁਤ ਜ਼ਿਆਦਾ ਸਪੈਸੀਫਿਕ ਚੀਜ਼ਾਂ ਹੁੰਦੀਆਂ ਨੇ, ਕੋਈ ਟੈਂਪਰੇਚਰ ਰੱਖਣਾ ਹੁੰਦਾ, ਉਹ ਚੀਜ਼ਾਂ ਦੇਖੋ ਹਰ ਬੰਦਾ ਆਪਣੀ ਕਿਚਨ ਦੇ ਅੰਦਰ ਨਹੀਂ ਮੇਨਟੇਨ ਕਰ ਸਕੇਗਾ, ਉਹਦੇ ਲਈ ਇੰਸਟਰੂਮੈਂਟ ਚਾਹੀਦੇ ਹੁੰਦੇ, ਉਹ ਸਾਡੇ ਕੋਲ ਤਾਂ ਉਹ ਹੈਗੇ, ਅਸੀਂ ਤਾਂ ਉਸ ਤਰੀਕੇ ਬਣਾ ਲੈਂਦੇ ਹਾਂ।
ਜੀ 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 ਜੀ,
ਪਰ ਜਿਹੜੇ ਘਰੇਲੂ ਨੁਸਖੇ ਜਿਨ੍ਹਾਂ ਨੇ ਯੂਜ਼ ਕਰਨੇ ਨੇ ਉਹਨਾਂ ਲਈ ਹਮੇਸ਼ਾ ਹੀ welcome ਹੈ ਸਾਡਾ ਉਹ ਘਰੇਲੂ ਨੁਸਖਾ ਹੀ। ਤਾਂ ਹੁਣ ਆਪਾਂ ਜਿਹੜਾ
ਚਲੋ ਸਾਨੂੰ ਫਿਰ ਇਹ ਨੁਸਖਾ ਦੱਸੋ। ਇਹਨਾਂ ਦਾ ਕਹਿਣਾ ਹੈ ਕਿ ਲਗਭਗ ਲਗਭਗ 90 ਬਿਮਾਰੀਆਂ ਦਾ ਜਿਹੜਾ ਹੱਲ ਹੈਗਾ ਇਹ ਕੱਦੂਕਸ਼ ਕੀਤੀ ਮੂਲੀ। ਤੇ ਇਹ ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਪੀਲੇ ਰੰਗ ਦਾ ਨਿੰਬੂ, ਡਾਕਟਰ ਸਾਹਿਬ।
ਪੀਲੇ ਰੰਗ ਦਾ ਨਿੰਬੂ ਨਹੀਂ, ਜਿਸ ਤਰ੍ਹਾਂ ਇਹ ਨਿੰਬੂ ਹੈ ਹੁਣ ਇਹਨੂੰ ਕੱਦੂਕਸ ਕੀਤਾ ਗਿਆ।
ਹਾਂਜੀ, ਅੱਛਾ, ਮੈਸ਼ ਕੀਤਾ ਤੁਸੀਂ?
ਹਾਂ, ਇਹਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਇਹਨੂੰ ਪੂੰਝ ਕੇ ਚੰਗੀ ਤਰ੍ਹਾਂ ਵੀ ਗਿੱਲਾਪਨ ਨਾ ਆਏ ਇਹਦੇ 'ਚ, ਤਾਂ ਫਿਰ ਇਹਨੂੰ ਜਿਹੜਾ, ਕਿਉਂਕਿ ਇਸ ਫਾਰਮੂਲੇ ਨੂੰ ਪਾਣੀ ਬਿਲਕੁਲ ਨਹੀਂ ਲੱਗਣਾ ਚਾਹੀਦਾ, ਆਮ ਪਾਣੀ ਨਹੀਂ ਲੱਗਣਾ ਚਾਹੀਦਾ।
ਹੂੰ ਹੂੰ, ਜੀ ਜੀ,
ਇਹਨਾਂ ਵਾਲੇ ਪਾਣੀ ਜਿਹੜਾ ਹੈਗਾ, ਜਿਵੇਂ ਹੁਣ ਇਹ 'ਚੋਂ ਕੱਢ ਲਿਆ ਸੀ ਪਾਣੀ ਨਿਚੋੜ ਕੇ, ਇਹ ਪਾਣੀ ਰੱਖਿਆ ਪਿਆ ਅਤੇ ਇਹ ਮੂਲੀ ਰੱਖੀ ਪਈ ਹੈ ਕੱਦੂਕਸ਼ ਕੀਤੀ।
ਜੀ, ਠੀਕ ਹੈ,
ਇਹ ਕੱਦੂਕਸ਼ ਕਰਨ ਲਈ ਦਿਖਾ ਦਿੱਤਾ ਵੀ ਇਸ ਤਰ੍ਹਾਂ ਇਹਨੂੰ ਤੁਸੀਂ ਕੱਦੂਕਸ਼ ਕਰਕੇ ਇਹਦਾ ਪਾਣੀ ਕੱਢੋਗੇ ਤਾਂ ਕਿ ਛਿਲਕੇ ਦਾ ਜਿਹੜਾ ਇਹਨੂੰ ਸਾਂਭ ਕੇ ਰੱਖਦਾ ਇਸ ਪਾਣੀ ਨੂੰ, ਉਹ ਕਿੰਨਾ ਤਾਕਤਵਰ ਹੋਊਗਾ, ਇਹ ਉਹਦੇ ਲਈ ਦਿਖਾਇਆ ਗਿਆ।
ਠੀਕ ਹੈ ਜੀ ਜੀ
ਇਹਨੂੰ ਹੁਣ ਬਣਾਉਣਾ ਇਸ ਤਰ੍ਹਾਂ ਹੈ ਕਿ ਤੁਸੀਂ ਜਿਸ ਤਰ੍ਹਾਂ ਆਹ ਹੁਣ ਲਈ ਤੁਸੀਂ ਮੂਲੀ,
ਜੀ,
ਹਾਲਾਂਕਿ ਤੁਸੀਂ ਕਿਸੇ ਕੱਪੜੇ 'ਚੋਂ ਨਿਚੋੜ ਕੇ ਇਹਦਾ ਜਿਹੜਾ ਪਾਣੀ ਉਹ ਪਾ ਸਕਦੇ ਹੋ।
ਠੀਕ ਹੈ,
ਇਹ ਇੰਨੀ ਕੁ ਜਿਵੇਂ ਮੂਲੀ ਲੈ ਲਈ ਆਪਾਂ, ਇਹ ਜਿਵੇਂ 100 ਗ੍ਰਾਮ ਤੁਹਾਡੀ ਅਜਵਾਇਣ ਹੈ ਤਾਂ 100 ਗ੍ਰਾਮ ਹੀ ਤੁਸੀਂ ਮੂਲੀ ਜਿਹੜੀ ਉਹ ਕਰ ਲੈਣੀ ਹੈ ਕੱਦੂਕਸ਼, ਅਤੇ ਉਹਦਾ ਪਾਣੀ ਨਿਚੋੜ ਨਿਚੋੜ ਕੇ ਇੰਝ ਪਾਈ ਜਾਣਾ।
ਠੀਕ ਹੈ ਜੀ, ਠੀਕ ਹੈ। ਇਹ ਤਾਂ ਕਾਫੀ ਨਿਕਲ ਗਿਆ ਜੀ ਪਾਣੀ ਤਾਂ।
ਹਾਂ, ਪਾਣੀ ਦਾ ਹਾਲੇ ਇਹ 'ਚ ਥੱਲੇ ਵਾਲੀ 'ਚ ਤਾਂ ਹੋਰ ਵੀ ਹੈਗਾ, ਤੁਸੀਂ ਉਹ ਸਾਰਾ ਪਾਉਣਾ ਚਾਹੋ ਸਾਰਾ ਪਾਓ। ਆਹ ਦੇਖੋ ਪਾਣੀ ਹੀ ਪਾਣੀ ਹੈ, ਪਿਓਰ ਹੈ।
ਜੀ,
ਠੀਕ ਹੈ, ਇਹਨੂੰ ਵੀ ਤੁਸੀਂ ਨਿਚੋੜ ਦਿਓ, ਇਹ ਸਾਰਾ ਪਾਣੀ ਇਹਦੇ 'ਚ ਪੈ ਗਿਆ, ਬਸ ਇੰਨਾ ਕੁ ਪਾਣੀ ਪਾਉਣਾ ਅਤੇ ਇਹਨੂੰ ਤੁਸੀਂ ਥੋੜ੍ਹੀ ਜਿਹੀ ਖਿਲਾਰ ਕੇ ਰੱਖ ਦੇਣੀ ਹੈ, ਯਾਨੀ ਕਿ ਇਸ ਤਰ੍ਹਾਂ ਕਰਕੇ ਨਾ ਇਹਨੂੰ ਖਿਲਾਰ ਦੇਣੀ ਹੈ ਤੇ ਇਹਨੂੰ ਧੁੱਪ ਦੇ ਵਿੱਚ ਰੱਖ ਦੇਣਾ।
ਠੀਕ ਹੋ ਗਿਆ, ਠੀਕ ਹੈ,
ਤੇਜ਼ ਧੁੱਪ ਜਿੱਦਣ ਹੋਵੇ ਉਦਣ ਬਣਾਓ ਇਹ ਫਾਰਮੂਲਾ, ਉਦਣ ਸ਼ੁਰੂ ਕਰੋ। ਬਰਸਾਤਾਂ 'ਚ ਇਹਨੂੰ ਬਿਲਕੁਲ ਨਹੀਂ ਬਣਾਉਣਾ, ਕਿਉਂਕਿ ਇਹਨੇ ਜਿਹੜੀ ਫੰਗਸ ਫੜ ਲੈਣੀ, ਉੱਲੀ ਫੜ ਲੈਣੀ ਹੈ। ਮੋਇਸਚਰ ਇਹਨੂੰ ਚਾਹੀਦਾ ਨਹੀਂਗਾ। ਇਹ ਇਸ ਤਰ੍ਹਾਂ ਸ਼ਾਮ ਤੱਕ ਇਹਨੇ ਆਠਰ ਜਾਣਾ, ਸੁੱਕ ਜਾਣਾ। ਨਹੀਂ ਸੁੱਕਿਆ ਤਾਂ ਅਗਲੇ ਦਿਨ ਸੁਕਾ ਲਓ।
ਠੀਕ ਹੈ।
ਇੱਕ ਦਿਨ ਨਿੰਬੂ, ਇਹ ਤੁਸੀਂ ਮੂਲੀ ਦਾ ਪਾਣੀ ਪਾਇਆ, ਨੈਕਸਟ ਡੇ ਇਹਦੇ 'ਚ ਤੁਸੀਂ ਜਿਹੜਾ ਆਹ ਵਾਲਾ ਨਿੰਬੂ ਦਾ ਪਾਣੀ ਪਾਉਣਾ।
ਠੀਕ ਹੈ ਜੀ।
ਜਿਵੇਂ ਆਹ ਨਿੰਬੂ ਹੈਗਾ, ਤੁਸੀਂ ਇੱਥੋਂ ਕੱਟ ਲਿਆ ਇਹਨੂੰ, ਕੱਟਣ ਤੋਂ ਬਾਅਦ ਇਹਨੂੰ ਆਹ ਸੁੱਕ ਗਿਆ ਸਮਝ ਲਓ।
ਠੀਕ ਹੈ।
ਇਹ ਨੈਕਸਟ ਡੇ ਦੀ ਪ੍ਰੋਸੈਸ ਦੱਸ ਰਿਹਾ ਜੀ, ਸੇਮ ਡੇ ਦੀ ਨਹੀਂ ਹੈਗੀ ਕੋਈ, ਸੇਮ ਡੇ ਨਹੀਂ ਕਰਨਾ, ਲੋਕਾਂ ਨੂੰ ਭੁਲੇਖਾ ਵੀ ਬਹੁਤ ਪੈਂਦਾ।
ਜੀ ਜੀ।
ਇਹਨੂੰ ਕਰਕੇ ਇਕੱਠੀ ਕਰ ਲਓ, ਫਿਰ ਇਹ ਤੁਸੀਂ ਪਾਣੀ ਹੈ ਜਿਹੜਾ ਨਾ ਇਹਦਾ ਨਿੰਬੂ ਦਾ ਪਾ ਦਿਓ ਇਹਦੇ ਵਿੱਚ।
ਓਕੇ।
ਠੀਕ ਹੈ, ਚੰਗੀ ਤਰ੍ਹਾਂ ਇਹ ਪੂਰਾ ਭਿੱਜ ਜਾਏਗਾ। ਇੱਕ ਜ਼ਿਆਦਾ ਤੋਂ ਜ਼ਿਆਦਾ ਦੋ ਨਿੰਬੂਆਂ ਦੀ ਮਾਤਰਾ ਲੱਗੇਗੀ। ਇਹਨੂੰ ਇਸ ਤਰੀਕੇ ਨਾਲ ਇਹ 'ਚ ਜਿਹੜੀ ਗਿਟਕ ਜਾ ਰਹੀ ਹੈ ਉਹਨੂੰ ਤੁਸੀਂ ਬਾਹਰ ਕੱਢ ਦਿਓ।
ਠੀਕ ਹੈ। ਹੁਣ ਕੀ ਕਰੇਗਾ ਇਹ ਨੁਸਖਾ ਫਾਰਮੂਲਾ ਜੇ ਕਿਸ ਟਾਈਮ ਲੈਣਾ ਔਰ ਕਰੇਗਾ
ਇਹ ਕਰਨਾ ਕੀ ਹੈ, ਪਹਿਲਾਂ ਤਾਂ ਮੈਂ ਦੱਸਾਂ ਜੀ, ਇਹਨੂੰ ਤੁਸੀਂ 4 ਦਿਨ ਮੂਲੀ ਦੇ ਪਾਣੀ ਨਾਲ ਤਰ ਕਰਨਾ ਤੇ ਸੁਕਾਉਣਾ ਹੈ।
ਠੀਕ ਹੈ।
ਇਹ 4 ਦਿਨ ਨਿੰਬੂ ਦੇ ਪਾਣੀ ਨਾਲ ਤਰ ਕਰਨਾ ਹੈ ਤੇ ਇੱਕ ਦਿਨ ਨਿੰਬੂ, ਇੱਕ ਦਿਨ ਮੂਲੀ।
ਇੱਕ ਵਾਰ ਨਿੰਬੂ, ਇੱਕ ਵਾਰ ਮੂਲੀ। ਠੀਕ ਹੈ।
8 ਦਿਨ ਦੀ ਪ੍ਰੋਸੈਸ ਤੁਹਾਡੀ ਇਹ ਹੋਊਗੀ।
ਠੀਕ ਹੈ ਜੀ।
ਤੁਹਾਡਾ ਫਾਰਮੂਲਾ ਤਿਆਰ ਹੈ। ਜੇ ਨਹੀਂ ਸੁੱਕਦਾ ਤਾਂ ਅਗਲੇ ਦਿਨ ਅੱਧਾ ਦਿਨ ਹੋਰ ਰੱਖ ਸਕਦੇ ਹੋ। ਠੀਕ ਹੈ, ਹੋ ਗਿਆ, ਸੁੱਕ ਗਿਆ।
ਤੇ ਨਮਕ ਕੀ ਕਰਨਾ ਜੀ?
ਫਿਰ ਜਦੋਂ ਇਹ ਫਾਰਮੂਲਾ ਬਣ ਕੇ ਤਿਆਰ ਹੋ ਜਾਏਗਾ, 8ਵੇਂ ਦਿਨ ਲਾ ਲਓ, 10ਵੇਂ ਦਿਨ ਲਾ ਲਓ, ਉਸ ਤੋਂ ਬਾਅਦ ਤੁਸੀਂ ਇਹਦੇ 'ਚ ਜਿੰਨੀ ਤੁਹਾਡੀ ਅਜਵਾਇਣ ਹੈ ਉਹਨਾਂ ਤੁਸੀਂ ਇਹ ਕਾਲਾ ਨਮਕ ਉਹ ਮਿਕਸ ਕਰ ਦੇਣਾ।
ਠੀਕ ਹੈ। ਜੀ, ਓਕੇ,
ਇਹਨੂੰ ਸੁੱਕਿਆ ਸਮਝੋ ਜੀ ਤੁਸੀਂ, ਅਜਵਾਇਣ ਸੁੱਕੀ ਪਈ ਹੈ। ਜਿੰਨਾ ਤੁਸੀਂ ਅਜਵਾਇਣ 100 ਗ੍ਰਾਮ ਪਾਈ ਸੀ ਤਾਂ 100 ਗ੍ਰਾਮ ਇਹਦੇ 'ਚ ਇਹ ਵਾਲਾ ਲੂਣ ਪਾ ਦੇਣਾ। ਇਹਦੇ 'ਚ ਕਾਲਾ ਨਮਕ ਪਾਇਆ ਜਾ ਸਕਦਾ, ਇਹਦੇ 'ਚ ਸੇਂਧਾ ਨਮਕ, ਪਾਕਿਸਤਾਨੀ ਨਮਕ ਵੀ ਜਿਹਨੂੰ ਆਪਾਂ ਕਹਿੰਦੇ, ਉਹ ਪਾਇਆ ਜਾ ਸਕਦਾ।
ਠੀਕ ਹੈ।
ਇਹ ਹੋ ਗਿਆ। ਜਿਨ੍ਹਾਂ ਨੇ ਹੋਰ ਇਹਨੂੰ ਬਹੁਤ ਜ਼ਿਆਦਾ ਡਾਈਜੈਸਟਿਵ ਬਣਾਉਣਾ ਹੈ, ਗੰਦੀ ਗੈਸ ਬਹੁਤ ਜ਼ਿਆਦਾ ਨਿਕਲਦੀ ਜਿਨ੍ਹਾਂ ਦੀ, ਉਹਨਾਂ ਨੂੰ ਚਾਹੀਦਾ ਕਿ ਇਸ ਜੇ ਹੁਣ 200 ਗ੍ਰਾਮ ਫਾਰਮੂਲਾ ਹੋ ਗਿਆ ਜੀ, 100 ਗ੍ਰਾਮ ਤੁਹਾਡੀ ਅਜਵਾਇਣ ਹੈ ਤੇ 100 ਗ੍ਰਾਮ ਤੁਹਾਡਾ ਲੂਣ ਹੈ, ਉਹਦੇ ਵਿੱਚ 20 ਗ੍ਰਾਮ ਜਿਹੜੀ ਹੈ, 10ਵਾਂ ਹਿੱਸਾ ਯਾਨੀ ਕਿ ਉਹ ਤੁਸੀਂ ਹਿੰਗ ਜਿਹੜੀ ਹੈ ਉਹ ਘਿਓ 'ਚ ਭੁੰਨ ਕੇ ਪਾ ਸਕਦੇ ਹੋ।
ਜੀ,
ਇੱਥੇ ਜਾਣ ਕੇ ਨਹੀਂ ਰੱਖੀ ਕਿਉਂਕਿ ਹਰੇਕ ਬੰਦੇ ਨੂੰ ਹਿੰਗ ਜਿਹੜੀ ਹੈ ਉਹ ਹਾਂ ਮਿਲਦੀ ਨਹੀਂ ਗੀ, ਨਾ ਹੀ ਜ਼ਰੂਰਤ ਹੁੰਦੀ ਹੈ। ਇਹ ਫਾਰਮੂਲਾ ਆਪਣੇ ਆਪ ਦੇ ਵਿੱਚ ਇੰਨਾ ਸਕਸ਼ਮ ਹੈ। ਆਹ ਰੋਗ ਤੁਸੀਂ ਦੁਬਾਰਾ ਦਿਖਾ ਦਿਓ ਜੀ। ਇਹਨਾਂ ਇਹ ਭੁੱਖ ਨਾ ਲੱਗਣਾ ਸਭ ਤੋਂ ਪਹਿਲੇ, ਜਿਹੜੇ ਲੋਕਾਂ ਨੂੰ ਨਹੀਂ ਲੱਗਦੀ।
ਕੀ ਕੀ ਨੇ ਜੀ ਇਹ, ਕੀ ਕੀ ਨੇ? ਇੱਕ ਹੋ ਗਿਆ ਜੀ।
ਫਿਰ ਗੈਸ ਜਿਹੜੀ ਬਹੁਤ ਜ਼ਿਆਦਾ ਬਣ ਕੇ ਸਿਰ ਨੂੰ ਚੜ੍ਹਦੀ, ਅਪਚ ਹੋ ਜਾਂਦੀ ਹੈ ਯਾਨੀ ਹਾਜ਼ਮਾ ਖਰਾਬ ਹੈ, ਯਾਨੀ ਅਫਾਰਾ ਬਣਨ ਲੱਗਿਆ ਪੇਟ ਰੋਟੀ ਖਾਣ ਤੋਂ ਬਾਅਦ, ਡਕਾਰਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਤੇ ਖਾਣਾ ਪੇਟ 'ਚ ਪਿਆ ਰਹਿਣਾ, 6-6 ਘੰਟੇ ਪਿਆ ਰਹਿਣਾ ਤੇ ਹਜਮ ਹੀ ਨਾ ਹੋਣਾ।
5, 6,
ਉਸ ਤੋਂ ਬਾਅਦ ਗੰਦੀ ਜਿਹੜੀ ਗੈਸ ਸਰਦੀ ਹੈ ਪੇਟ ਦੇ ਰਸਤੇ, ਤੁਹਾਡਾ ਲੀਵਰ ਫੈਟੀ ਹੋ ਗਿਆ,
8,
ਪੇਟ ਦਰਦ ਹੋ ਰਹੀ ਹੈ ਮੰਨ ਲਓ, ਉਹ ਤਾਂ ਤੁਸੀਂ ਵੈਸੇ ਹੀ 9 ਨੰਬਰ ਯਾਦ ਰੱਖਿਓ, ਵੈਸੇ ਹੀ ਸੁਣਿਆ। ਇੱਥੇ ਰੱਖ ਕੇ ਆਪਾਂ ਫੱਕੀ ਜਿਹੜੀ ਹੈ ਪੇਟ ਦੇ ਉੱਤੇ, ਸੌਰੀ, ਥੋੜ੍ਹੀ ਅਜਵਾਇਣ ਰੱਖ ਕੇ ਆਪਾਂ ਫੱਕੀ ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਨਮਕ ਪਾਉਣੇ ਤੇ ਲੈ ਲੈਂਦੇ, ਉਹ ਇਹੋ ਹੀ ਫਾਰਮੂਲਾ ਅੱਧਾ ਰੈਡੀਮੇਡ ਹੋ ਗਿਆ ਯਾਨੀ ਕਿ ਉਹ।
ਉਸ ਤੋਂ ਬਾਅਦ ਸਫ਼ਰ ਦੇ ਵਿੱਚ ਜਿਹੜੇ ਲੋਕਾਂ ਨੂੰ ਉਲਟੀ ਆਉਂਦੀ ਹੈ, ਉਹ ਜਿਬ ਪਾ ਕੇ ਲੈ ਜਾਣ।
10,
ਜਦੋਂ ਤੁਹਾਨੂੰ ਐਵੇਂ ਦਾ ਲੱਗਦਾ ਤਾਂ ਇਹਨੂੰ ਦੋ ਚੁੰਡੀਆਂ ਜਿਹੜੀਆਂ ਜਿਬ ਤੇ ਰੱਖ ਕੇ ਆਰਾਮ ਨਾਲ ਚੂਸਣਾ ਸ਼ੁਰੂ ਕਰ ਦੇਣ। ਯੂਰਿਕ ਐਸਿਡ ਤੁਹਾਡਾ ਵੱਧ ਬਣ ਰਿਹਾ, ਸੰਗ੍ਰਹਿਣੀ ਦੀ ਸਮੱਸਿਆ, ਵਾਰ-ਵਾਰ ਟਾਇਲਟ ਜਾਣਾ ਜਿਹਨੂੰ ਕਹਿੰਦੇ ਨੇ, ਉਹਦੇ ਤੇ ਕਵਰ ਕਰਦੀ।
11, 13,
ਕਬਜ਼ ਜਿੰਨਾ ਬੰਦਿਆਂ ਨੂੰ ਬਹੁਤ ਜ਼ਿਆਦਾ ਰਹਿੰਦੀ ਹੈ ਡਾਈਜੈਸ਼ਨ ਵਿਗੜਿਆ ਹੋਣ ਕਰਕੇ।
14।
ਜੇ ਇਹ ਸਾਰੀਆਂ ਚੀਜ਼ਾਂ ਠੀਕ ਨੇ, ਤੁਹਾਡਾ ਮਰਦਾਨਾ ਤਾਕਤ ਆਟੋਮੈਟਿਕਲੀ ਤੁਹਾਡੀ ਇਹਨੇ ਨਾਰਮਲ ਕਰ ਦੇਣੀ ਆ।
ਜੀ ਜੀ
ਤੇ ਪੈਨਕ੍ਰੀਆਜ਼ ਅਗਰ ਤੁਹਾਡਾ ਵਿਗੜ ਚੁੱਕਿਆ, ਉਹਦੇ ਵਿੱਚ ਜਿਹੜੀ ਹੈ ਬੀਟਾ ਸੈੱਲ ਜਿਹੜੇ ਨੇ ਉਹ ਜਵਾਬ ਦੇ ਗਏ ਤੁਹਾਡੇ, ਵਰਕ ਨਹੀਂ ਕਰ ਰਹੇ ਪ੍ਰੋਪਰਲੀ, ਉਹਨੂੰ ਸ਼ੂਗਰ ਯਾਨੀ ਕਿ ਸਿੱਧੀ ਸਿੱਧੀ ਆਪਾਂ ਸ਼ੂਗਰ ਦੀ ਸਮੱਸਿਆ ਕਹਿ ਲਈਏ, ਉਹਦੇ ਤੇ ਵਰਕ ਕਰੇਗਾ ਇਹ।
ਡਿਸਟਰੋਏ ਹੋ ਗਏ।
ਡਾਈਜੈਸ਼ਨ ਸੁਧਰਨ ਕਰਕੇ ਸ਼ੂਗਰ ਆਟੋਮੈਟਿਕਲੀ ਠੀਕ ਹੁੰਦੀ ਹੈ।
ਮਤਲਬ ਜਿਹੜਾ ਇਹ ਸਿੱਧਾ ਸਿੱਧਾ।
ਫਿਰ ਸਭ ਤੋਂ ਵੱਡੀ ਚੀਜ਼ ਜਿਹੜੀ ਅੱਜ ਕੱਲ੍ਹ ਹੈਗੀ ਹੈ ਮੋਟਾਪਾ।
ਜੀ ਜੀ
ਮੋਟਾਪੇ ਦੇ ਉੱਤੇ ਇਸ ਫਾਰਮੂਲੇ ਨੇ 100% ਕੰਮ ਕਰਨਾ ਤੁਹਾਨੂੰ।
ਜੀ ਜੀ
ਮਹੀਨੇ ਦੇ ਅੰਦਰ 2 ਤੋਂ 3, 4-4 ਕਿਲੋ ਲੋਕਾਂ ਦਾ ਮੈਂ ਵਜ਼ਨ ਘਟਣਾ ਸਿਰਫ ਇੱਕ ਘਰੇਲੂ ਫਾਰਮੂਲੇ ਨਾਲ ਮੈਂ ਵੇਖਿਆ, ਮੈਂ ਘਟਦਾ ਹੋਇਆ।
ਜੀ
ਇੰਨੀ ਕਾਮਯਾਬ ਇਹ ਫਾਰਮੂਲਾ।
ਜੀ ਜੀ
ਤੇ ਜਿਨ੍ਹਾਂ ਨੂੰ ਇੱਕ ਐਡਵਾਈਸ ਹੈਗੀ ਹੈ, ਜਿਨ੍ਹਾਂ ਲੋਕਾਂ ਦਾ BP ਵੱਧਦਾ ਉਹ ਇਸ ਫਾਰਮੂਲੇ ਦੇ ਅੰਦਰ ਨਮਕ 100 ਗ੍ਰਾਮ ਅਜਵਾਇਣ ਹੈ ਤਾਂ 50 ਗ੍ਰਾਮ ਨਮਕ ਪਾ ਲੈਣ, 25 ਗ੍ਰਾਮ ਅੱਧਾ ਹਿੱਸਾ ਕਰ ਲੈਣ, ਤਾਂ ਉਹ ਉਹਨਾਂ ਬੰਦਿਆਂ ਤੇ ਵੀ ਪੂਰੀ ਤਰ੍ਹਾਂ ਕਾਮਯਾਬ ਰਹੇਗਾ।
ਜੀ, ਅੱਧਾ ਹਿੱਸਾ ਕਰ ਲਈਏ।
ਔਰ ਨਮਕ ਇਹ ਬਹੁਤ ਇੰਨਾ ਜ਼ਿਆਦਾ ਨਹੀਂ ਹੈਗਾ ਕਿ ਜਿਹੜਾ ਤੁਸੀਂ ਦਿਨ ਦੇ ਵਿੱਚ ਯੂਜ਼ ਕਰ ਰਹੇ ਹੋ ਉਹਨੂੰ ਥੋੜ੍ਹਾ ਘਟਾ ਕੇ ਇਹਨੂੰ ਪੂਰਾ ਵੀ ਲਿਆ ਜਾ ਸਕਦਾ।
ਜੀ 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 ਜੀ
ਇੰਨੇ ਸਾਰੇ ਰੋਗਾਂ ਨੂੰ ਇਹ ਕਵਰ ਕਰਨ ਦੀ ਇਹਦੇ ਅੰਦਰ ਤਾਕਤ ਭਰੀ ਹੈ ਕੁਦਰਤ ਨੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਜੜੀ ਬੂਟੀਆਂ ਨਾਲ ਗੱਲਬਾਤ ਕਰਨ ਵਾਲੇ vaid ਗੁਰਮੀਤ ਸਿੰਘ, ਜਿਨ੍ਹਾਂ ਨੇ ਅੱਜ ਨਿੰਬੂ ਵਾਲਾ ਮੂਲੀ ਦਾ ਪਾਣੀ ਹੈ ਜਿਹੜਾ ਕੱਦੂਕਸ਼ ਕਰਕੇ ਔਰ ਸੇਂਧੇ ਨਮਕ ਵਾਲਾ ਨੁਸਖਾ ਫਾਰਮੂਲਾ ਦਿੱਤਾ ਹੈ। ਸਿੱਧਾ ਸਿੱਧਾ ਉਹਨਾਂ ਨੇ ਕਿਹਾ ਕਿ 14 ਰੋਗ ਤਾਂ ਇਹਦੇ ਨਾਲ ਸਿੱਧੇ ਸਿੱਧੇ ਜਿਹੜੇ ਉਹ ਹੀਲ ਹੋ ਜਾਂਦੇ ਨੇ, ਕੰਟਰੋਲ ਦੇ ਵਿੱਚ ਆ ਜਾਂਦੇ ਨੇ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਜਿਹੜਾ ਉਹ ਪੈਦਾ ਹੁੰਦਾ, ਕੀ ਕਹਿ ਰਹੇ ਹੋ ਡਾਕਟਰ ਸਾਹਿਬ?
ਮੈਂ ਇਹ ਕਹਿਣਾ ਸੀ ਵੀ ਇਹਦਾ ਰੰਗ ਦੇਖੋ ਕਿਵੇਂ ਪੀਲਾ ਪੀਲਾ ਹੋ ਜਾਂਦਾ, ਗੁਲਾਬੀ ਗੁਲਾਬੀ ਹੋ ਗਿਆ।
ਹਾਂਜੀ ਹਾਂਜੀ ਜੀ ਜੀ ਜੀ,
ਇਹ ਜੇ ਤੁਸੀਂ ਮੰਨ ਲਓ ਇਹ ਫਾਰਮੂਲਾ ਤਸੱਲੀ ਨਾਲ ਯੂਜ਼ ਕਰਦੇ ਹੋ ਤਾਂ ਇਹ ਸਮਝੋ ਤੁਹਾਡੀ ਜ਼ਿੰਦਗੀ ਨੂੰ ਇਸੇ ਤਰ੍ਹਾਂ ਹੀ ਗੁਲਾਬੀ ਪਿੰਕ ਪਿੰਕ ਕਰ ਸਕਦਾ।
ਕੀ ਬਾਤ ਹੈ, ਮਤਲਬ ਪਿੰਕ ਪਿੰਕ ਦਿਲ ਗਾਰਡਨ ਗਾਰਡਨ ਹੋ ਜਾਏਗਾ।
ਬਸ ਬਸ ਬਿਲਕੁਲ।
ਜੀ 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 ਡਾਕਟਰ ਸਾਹਿਬ, ਸੋ ਉਮੀਦ ਕਰਦੇ ਹਾਂ ਕਿ ਹੋਰਨਾਂ ਵੀਡੀਓ ਦੀ ਤਰ੍ਹਾਂ ਇਹ ਵੀਡੀਓ ਵੀ ਤੁਹਾਨੂੰ ਕਾਫੀ ਪਸੰਦ ਆਏਗੀ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਵੀਡੀਓ ਦੇਖਣ ਤੋਂ ਬਾਅਦ, ਤਾਂ ਤੁਸੀਂ ਅਸੀਂ ਡਾਕਟਰ ਗੁਰਮੀਤ ਜੀ ਹੋਰਾਂ ਦੀ ਟੀਮ ਦਾ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।